ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਸਰੀ ਕਾਫੀ ਵੱਡਾ ਸ਼ਹਿਰ ਹੈਗਾ, ਇੱਕ ਦਿਨ 'ਚ ਇਹ ਘੁੰਮਿਆ ਨਹੀਂ ਜਾ ਸਕਦਾ। ਮੇਰੇ ਖਿਆਲ 'ਚ ਵੈਨਕੂਵਰ ਤੋਂ ਵੀ ਇਹ ਵੱਡਾ ਹੋਣਾ। ਸੋ ਅੱਜ ਦਾ ਦਿਨ ਅਸੀਂ ਫੇਰ ਸਰੀ ਲਈ ਰੱਖਿਆ ਗਿਆ। ਅੱਜ ਅਸੀਂ ਫੇਰ ਸਰੀ ਦੀਆਂ ਗਲੀਆਂ ਤੇ ਆ ਕਿ ਸਰੀ ਕਿਹੋ ਜਿਹਾ। ਪਹਿਲਾਂ ਪਿਛਲੇ ਵਲੌਗ 'ਚ ਤਾਂ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਇੱਥੇ ਪੰਜਾਬੀਆਂ ਦੇ ਘਰ ਕਿਹੋ ਜਿਹਾ, ਥੋੜਾ ਬਹੁਤਾ ਦਿਖਾਇਆ ਸੀ। ਅੱਜ ਪ੍ਰੋਪਰ ਅਸੀਂ ਸਰੀ ਸ਼ਹਿਰ ਨੂੰ ਐਕਸਪਲੋਰ ਕਰਾਂਗੇ ਤੇ ਮਤਲਬ ਕਿੰਨਾ ਕੁ ਵੱਡਾ ਹੈ ਤੇ ਕੀ ਕੁਛ ਹੈ, ਗੁਰਦੁਆਰਾ ਸਾਹਿਬ, ਹੋਰ ਸਾਰਾ ਕੁਛ ਜੋ ਵੀ ਹੈ ਇੱਥੇ ਸਰੀ 'ਚ, ਉਹ ਸਾਰਾ ਦਿਖਾਵਾਂਗੇ। ਫਿਲਹਾਲ ਅਸੀਂ ਹੈਗੇ ਹਾਂ ਜੀ ਸਰੀ ਦੀ ਇੱਕ ਸੌ ਵੀਹ ਰੋਡ ਤੇ, ਤੇ ਇਹਨੂੰ ਸਕਾਟ ਰੋਡ ਵੀ ਬੋਲ ਦਿੰਦੇ ਆ। ਤੇ ਜਿਹੜੀ ਇਹ ਇਹ ਰੋਡ ਹੈ ਇੱਕ ਸੌ ਵੀਹ ਤੇ ਇੱਕ ਸੌ ਅਠਾਈ, ਇਹ ਦੋਨੇ ਮੇਨ ਰੋਡ ਨੇਗੀਆਂ ਪੂਰੇ ਸਰੀ ਸ਼ਹਿਰ ਦੀਆਂ। ਤੇ ਇੱਥੇ ਤੁਹਾਨੂੰ ਮੈਂ ਦੱਸਦਾ ਤੇ ਇਹ ਜਿਹੜੀ ਰੋਡ ਹੈ, ਇਹ ਮੇਨ ਮਤਲਬ ਡਿਵਾਈਡ ਕਰਦੀ ਹੈ ਡੈਲਟਾ ਨੂੰ ਤੇ ਸਰੀ ਨੂੰ। ਇਧਰਲੇ ਪਾਸੇ ਜਿੰਨਾ ਤੁਸੀਂ ਆ ਸੜਕ ਦੇ ਪਰਾਂ ਵਾਲੇ ਪਾਸੇ ਦੇਖਦੇ ਹੋ, ਇਹ ਸਾਰਾ ਡੈਲਟਾ ਹੈਗਾ। ਇਧਰਲੇ ਪਾਸੇ ਡੈਲਟਾ ਰਹਿ ਜਾਂਦਾ ਹੈਗਾ ਤੇ ਇਧਰਲੇ ਪਾਸੇ ਸਰੀ ਰਹਿ ਜਾਂਦਾ। ਵੈਸੇ ਮਿਕਸ ਹੈ, ਪਰ ਇਹਨਾਂ ਦੇ ਕੁਲਦੀਪ ਨੇ ਇਹਨਾਂ ਦੇ ਐਮਪੀ ਅਲੱਗ-ਅਲੱਗ ਹੈ ਨਾ। ਮੈਨੂੰ ਲੱਗਦਾ ਡੈਲਟਾ ਦਾ ਮੈਂਬਰ ਆਫ ਪਾਰਲੀਮੈਂਟ ਮੈਨੂੰ ਲੱਗਦਾ ਅਲੱਗ ਹੈ ਨਾ ਉਹਨਾਂ ਦਾ, ਸਰੀ ਦਾ ਅਲੱਗ ਹੈ। ਜਿਵੇਂ ਅਲੱਗ-ਅਲੱਗ ਏਰੀਆ ਬੇਸਿਕਲੀ ਅਲੱਗ ਹੈ, ਇਕੱਠੇ ਹੀ ਹੈ, ਵੈਨਕੂਵਰ ਦੇ ਵੀ ਨੇੜੇ ਹੀ ਹੈ। ਪਿਛਲੇ ਵਲੌਗ 'ਚ ਨਾ ਅਸੀਂ ਤੁਹਾਨੂੰ ਦਿਖਾਇਆ ਸੀਗਾ ਮੇਨ ਜਿਹੜਾ ਇੱਕ ਸੌ ਅਠਾਈ ਰੋਡ ਤੇ, ਉੱਥੇ ਹੀ ਸਾਰੇ ਜਿਹੜੇ ਪੰਜਾਬੀਆਂ ਦੇ ਘਰ ਸੀ ਤੇ ਪਾਇਲ ਬਿਜ਼ਨਸ ਸੈਂਟਰ ਜਿਹੜਾ ਮੇਨ ਸਭ ਤੋਂ ਵੱਡਾ ਸ਼ਾਪਿੰਗ ਸੈਂਟਰ ਹੈ ਇੱਥੋਂ ਦਾ, ਤੁਹਾਨੂੰ ਉਹ ਦਿਖਾਇਆ ਸੀਗਾ। ਅੱਜ ਉਸ ਤੋਂ ਬਿਨਾਂ ਜਿਹੜੀਆਂ ਹੋਰ ਵੀ ਚੀਜ਼ਾਂ ਤੇ ਸ਼ਾਪਿੰਗ ਵਾਲੀਆਂ, ਅੱਜ ਉਹ ਦਿਖਾਉਣੀ। ਤੁਰ ਫਿਰ ਕੇ ਯਾਰ ਦੇਖਣ ਵਾਲਾ ਇਹ ਸ਼ਹਿਰ ਹੈ ਨਹੀਂਗਾ। ਇਹ ਸ਼ਹਿਰ ਗੱਡੀ 'ਚ ਘੁੰਮਿਆ ਜਾ ਸਕਦਾ। ਸਰੀ ਆਉਣ ਤੋਂ ਪਹਿਲਾਂ ਮੈਨੂੰ ਐ ਸੀਗਾ ਵੀ ਜਾਵਾਂਗੇ ਤੇ ਆਰਾਮ ਨਾਲ ਤੁਰ ਫਿਰ ਕੇ ਦੇਖਾਂਗੇ ਕੁਛ। ਹਜੇ ਮੌਸਮ ਜਿਹੜਾ ਇੱਥੇ ਦਾ ਥੋੜਾ ਗਰਮ ਹੈ, ਧੁੱਪਾਂ ਪਈ ਜਾਂਦੀਆਂ ਹਜੇ ਹਨਾ, ਤੇ ਤਾਂ ਕਰਕੇ ਵੀ ਮਤਲਬ ਦੇਖਣ ਯੋਗ ਕੰਫਰਟੇਬਲ ਨਹੀਂ। ਵੈਸੇ ਸਹੀ ਹੈ, ਆਉਣ ਵਾਲੇ ਦਿਨਾਂ 'ਚ ਬੱਦਲ, ਮੀਂਹ, ਉਹੀ ਕੁਝ ਹੋ ਜਾਣਾਗਾ। ਤੇ ਅੱਗੇ ਉਹ ਤੁਹਾਨੂੰ ਮੈਂ ਥੋੜਾ ਜਿਹਾ,
ਇਹ ਰੋਡ ਥੋੜੀ ਬਿਜ਼ੀ ਜ਼ਿਆਦਾ ਆ, ਜ਼ਿਆਦਾ ਬਿਜ਼ੀ ਆ, ਤਾਂ ਕਰਕੇ ਤੁਰਨ ਦਾ ਔਖਾ ਵਾ।
ਇਹ ਰੋਡ ਬਿਜ਼ੀ ਜ਼ਿਆਦਾ ਹੈ, ਤਾਂ ਕਰਕੇ ਟ੍ਰੈਫਿਕ ਜ਼ਿਆਦਾ ਰਹਿੰਦੀ ਹੈ। ਇੱਕ ਸੌ ਵੀਹ ਰੋਡ ਕਹਿੰਦੇ ਜਿਹਨੂੰ, ਸਕਾਟ ਰੋਡ ਹੈ, ਇਹ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਹੈ, ਸਭ ਤੋਂ ਬਿਜ਼ੀ ਰੋਡ ਹੈ ਸਰੀ ਦੀ। ਤੇ ਅੱਗੇ ਤੁਹਾਨੂੰ ਇੱਥੋਂ ਦਾ ਬੱਸ ਸਟਾਪ ਦਿਖਾਉਣਾ ਮੈਂ, ਜਿੱਥੋਂ ਆਪਣੇ ਸਟੂਡੈਂਟ ਰੋਜ਼ ਬੱਸਾਂ, ਕਾਰਾਂ, ਮਤਲਬ ਬੱਸਾਂ ਲੈਂਦੇ ਆਪਣੇ ਕੰਮ ਕਾਰ ਤੇ ਜਾਣ ਨੂੰ ਰੋਜ਼ ਹਨਾ। ਤੇ ਇੱਥੇ ਆਪਣੇ ਬਜ਼ੁਰਗ ਵੀ ਬੈਠੇ ਆ। ਤੇ ਜਿਹੜੀ ਇਹ ਲਾਈਫ ਹੈਗੀ, ਮਤਲਬ ਇਹ ਵੀ ਆਉਣ ਵਾਲੇ ਦਿਨਾਂ 'ਚ ਕੱਲ ਨੂੰ, ਕੁਲਦੀਪ ਨੇ ਸਟੂਡੈਂਟ ਦੀ ਲਾਈਫ ਆਪਾਂ ਕੱਲ ਨੂੰ ਕਵਰ ਕਰਨੀ ਹੈ ਸਾਰੀ।
ਹਾਂਜੀ
ਹਾਂਜੀ, ਸਟੂਡੈਂਟ ਵਾਲੀ ਲਾਈਫ, ਉਹਨਾਂ ਦਾ ਕੀ ਸਟਰਗਲ ਹੈ, ਕਿਵੇਂ ਕੰਮ ਤੇ ਜਾਂਦੇ ਆ, ਤੇ ਉਹ ਸਾਰਾ ਕੁਝ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਭੈਣੇ ਆਪਾਂ ਉੱਥੇ ਲੈ ਕੇ ਚੱਲਦੇ ਜਿਹੜਾ ਤੁਸੀਂ ਉਹਦੇ ਮੈਨੂੰ ਦੱਸ ਰਹੇ ਸੀ ਵੀ ਇੱਥੋਂ ਸ਼ਾਪਿੰਗ ਕਰਦੇ ਆ ਸਟੂਡੈਂਟ, ਇੱਥੇ ਹੀ ਹੈ ਨਾ ਵਾਲਮਾਰਟ ਵਗੈਰਾ?
ਹਾਂ ਹਾਂ ਹਾਂ, ਉਹ ਬਾਈ ਤੇ ਆ।
ਵਾਲਮਾਰਟ ਵੀਹ, ਅੱਛਾ ਓਕੇ।
ਸਾਰੇ।
ਉੱਥੇ ਸ਼ਾਪਿੰਗ ਕਰਦੇ ਆ ਸਟੂਡੈਂਟ ਨਹੀਂ, ਇੱਥੋਂ ਦੇ ਰਹਿਣ ਵਾਲੇ ਵੀ।
ਅੱਛਾ, ਇੱਥੋਂ ਦੇ ਰਹਿਣ ਵਾਲੇ ਵੀ।
ਗਰੋਸਰੀ ਵਗੈਰਾ ਉੱਥੇ ਜਿਵੇਂ, ਹਾਂਜੀ।
ਗਰੋਸਰੀ ਵਗੈਰਾ, ਠੀਕ ਹੈ। ਇਹ ਅਸੀਂ ਪਹੁੰਚ ਗਏ ਵਾਲਮਾਰਟ ਦੇ ਬਿਲਕੁਲ ਸਾਹਮਣੇ ਤੇ, ਜਿੱਥੇ ਆਪਣੇ ਸਟੂਡੈਂਟਸ ਮੁੰਡੇ ਕੁੜੀਆਂ ਜਿਹੜੇ ਗਰੋਸਰੀ ਕਰਨ ਦੇ ਲਈ ਆਉਂਦੇ ਆ। ਤੇ ਥੋੜਾ ਜਿਹਾ ਤੁਹਾਨੂੰ ਅੰਦਰਲੇ ਪਾਸੇ ਵੀ ਦਿਖਾਵਾਂਗੇ ਕਿ ਇੱਥੇ ਕੀ ਕੁਝ ਮਿਲਦਾ ਹੈਗਾ, ਕਿਉਂਕਿ ਇੰਡੀਆ ਤੋਂ ਕਾਫੀ ਸਾਰੇ ਪੇਰੈਂਟਸ ਸਮਾਨ ਭੇਜਦੇ ਆ ਵੀ ਆਪਣੇ ਪੁੱਤਾਂ ਧੀਆਂ ਲਈ, ਹਨਾ, ਵੀ ਖਬਰ ਨਹੀਂ ਉੱਥੇ ਕੈਨੇਡਾ 'ਚ ਕੀ ਕੁਝ ਮਿਲਦਾ ਹੋਊਗਾ ਜਾਂ ਨਾ ਮਿਲਦਾ ਹੋਊਗਾ, ਕਿਹੜੇ ਹਾਲਾਤਾਂ 'ਚ ਨਿਆਣੇ ਰਹਿੰਦੇ ਹੋਣਗੇ, ਤੇ ਉਹ ਸਾਰਾ ਕੁਝ ਕੀ ਕੀ ਪ੍ਰਾਈਸ ਹੈ, ਕਿਵੇਂ ਹੈ, ਤੇ ਅੰਦਰੋਂ ਤੁਹਾਨੂੰ ਚੱਕਰ ਲਵਾਉਣਾ, ਤੁਹਾਨੂੰ ਵੀ ਅੰਦਾਜ਼ਾ ਹੋ ਜਾਊਗਾ ਕਿ ਜਿਹੜਾ ਮਤਲਬ ਕੈਨੇਡਾ ਹੈ ਅੱਜ ਕੱਲ੍ਹ ਉਹ ਪੰਜਾਬ ਹੀ ਬਿਲਕੁਲ ਬਣਿਆ ਪਿਆ ਹੈਗਾ, ਤੇ ਪੰਜਾਬ ਵਾਲੀ ਇੱਥੇ ਸਾਰਾ ਕੁਝ ਮਾਹੌਲ ਹੈ, ਉਹੀ ਖਾਣੇ ਦਾਣਾ, ਉਹੀ ਸਾਰਾ ਕੁਝ ਮਿਲਦਾ ਹੈ।
ਵਾਲਾ ਬਾਹਰ ਵਾਲਾ ਜਿਹਾ
ਥੋੜਾ ਜਿਹਾ ਅੰਦਰੋਂ ਦਿਖਾ ਦਾਂ ਵੀ ਜਿਹੜੀਆਂ ਕੈਨੇਡਾ ਦੀਆਂ ਦੁਕਾਨਾਂ, ਇਹ ਦੁਕਾਨ ਹੀ ਆ ਅਸਲ 'ਚ ਪਰਚੂਨ ਦੀ, ਨੂਣ ਮਿਰਚ ਵਾਲੀ ਦੁਕਾਨ ਹੀ ਹੈ। ਤੇ ਅੰਬਾਨੀ ਅਡਾਨੀ ਵਾਲੀਆਂ ਜਿਹੜੀਆਂ ਆਪਣੇ ਕਹਿੰਦੇ ਚੀਜ਼ਾਂ ਸ਼ੁਰੂ ਹੋਣਗੀਆਂ ਨਾ, ਇੱਥੇ ਹੋਈਆਂ ਹੋਈਆਂ ਪਹਿਲੇ ਦਿਨੋਂ ਸ਼ੁਰੂ। ਤੇ ਤੁਹਾਨੂੰ ਦਿਖਾਉਣਾ ਵੀ ਕਿੱਡੀਆਂ ਕਿੱਡੀਆਂ, ਵੈਸੇ ਤਾਂ ਇੰਗਲੈਂਡ 'ਚ ਵੀ ਦੇਖੀਆਂ ਸੀ, ਪਰ ਇਹ ਉਦੋਂ ਹੀ ਵੱਡੀਆਂ। ਤਾਂ ਅਸੀਂ ਆ ਕੇ ਗਏ ਸੀ ਇੱਕ ਦਿਨ ਰਾਤ ਨੂੰ ਪਹਿਲਾਂ, ਮੈਨੂੰ ਤਾਂ ਪਤਾ ਹੈ, ਹੈਂ ਰਾਤ ਨੂੰ ਆ ਕੇ ਗਏ ਸੀ। ਇੰਨੀ ਕੁ ਜ਼ਿਆਦਾ ਵੱਡਾ ਯਾਰ ਇਹ, ਬਹੁਤ ਜ਼ਿਆਦਾ। ਇਹ ਦੇਖੋ ਆ ਆਟਾ ਪਿਆ ਤੇ ਆਟਾ ਮਲਟੀਗ੍ਰੇਨ ਹੈ, ਨਾਲੇ ਮਲਟੀਗ੍ਰੇਨ ਫਲੋਰ ਇਹ ਪਿਆ, ਤੇ ਆ ਪਿਆ ਮੱਕੀ ਦਾ ਆਟਾ, ਮੱਕੀ ਦਾ ਆਟਾ ਹੀ ਮਿਲਦਾ ਹੈਗਾ। ਲੈ ਇਹ ਕਿੰਨੇ ਦਾ? ਸਾਢੇ ਛੇ ਦਾ ਕਿਲੋ, ਸਾਢੇ ਛੇ ਨੂੰ ਹੁਣ ਅਸੀਂ ਤਿੰਨ ਸਾਢੇ ਤਿੰਨ ਸੌ ਰੁਪਈਏ ਦਾ ਬਣਿਆ ਮੇਰੇ ਖਿਆਲ 'ਚ। ਆ ਪੰਜਾਬੀ ਮੱਕੀ ਦਾ ਆਟਾ ਦੇਖੋ, ਇਹ ਵੀ ਵਿਕੀ ਜਾਂਦਾ। A to Z ਚੀਜ਼ਾਂ ਦਾ ਯਾਰ ਵਿਕਦੀਆਂ ਇੱਥੇ, ਕੁਛ ਵੀ ਨਹੀਂ ਹੈਗਾ। ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾਵਾਂ, ਦਾਲਾਂ ਸਬਜ਼ੀਆਂ ਆ, ਪਾਓ ਭਾਜੀ, ਪੰਜਾਬੀ ਛੋਲੇ ਤੇ ਦਾਲ ਤੜਕਾ, ਇਹ ਬਣੀਆਂ ਬਣਾਈਆਂ ਨੇ, ਮੈਨੂੰ ਲੱਗਦਾ ਸੈਮੀ ਕੁਕਡ ਹੋਣਗੀਆਂ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ? ਵਧੀਆ, ਠੀਕ ਠਾਕ ਹੋ ਜੀ?
ਵਧੀਆ, ਹਾਂਜੀ, ਬਿਲਕੁਲ ਜੀ।
ਅੱਛਾ ਠੀਕ ਹੈ, ਠੀਕ ਹੈ।
ਮੇਰੇ ਹਸਬੈਂਡ
ਅੱਛਾ ਤੁਹਾਡੇ ਹਸਬੰਡ, ਕੀ ਹਾਲ ਚਾਲ ਹੈ ਵੀਰੇ? ਅੱਛਾ ਹੋਰ ਠੀਕ ਠਾਕ ਜੀ? ਠੀਕ ਹੈ।
ਵੀਰੇ, ਇੰਨੇ ਮੈਸੇਜ ਕੀਤੇ ਤੁਹਾਨੂੰ, ਤੁਸੀਂ ਤਾਂ।
ਅੱਛਾ ਭੈਣੇ, ਬਸ ਮੈਸੇਜ ਦਾ ਜਵਾਬ ਹੀ ਨਹੀਂ ਦਿੱਤਾ ਜਾਂਦਾ, ਅਸੀਂ ਕੀ ਕਰੀਏ, ਕਿਉਂਕਿ ਅਸੀਂ ਪਬਲਿਕ ਮੀਟਅਪ ਰੱਖ ਰਹੇ ਹਾਂ ਹੁਣ, ਹਾਂ ਸਰੀ ਦੇ ਵਿੱਚ, ਤੇ ਪਬਲਿਕ ਮੀਟਅਪ ਇਸ ਵੀਕਐਂਡ ਤੇ ਅਗਲੇ ਤੇ ਨਾ ਮੂਹਰਲੇ ਤੇ ਅਨਾਉਂਸ ਕਰਾਂਗੇ ਅਸੀਂ ਪਬਲਿਕ ਮੀਟਅਪ, ਉਹ ਉੱਥੇ ਆਇਓ, ਜ਼ਰੂਰ ਮਿਲਾਂਗੇ।
ਠੀਕ ਹੈ। ਹਾਂਜੀ। ਜੀ ਜੀ ਵੀਰੇ।
ਹਾਂਜੀ ਵੀਰੇ, ਮੈਸੇਜ ਇੰਨੇ ਆਉਂਦੇ ਯਾਰ, ਕੀ ਕਰਾਂ ਸੱਚੀ, ਹਰ ਇੱਕ ਦਾ ਰਿਪਲਾਈ ਨਹੀਂ ਕਰ ਸਕਦੇ, ਉਹਦੇ ਲਈ ਮਾਫੀ ਹੈ ਨਾ। ਹਾਂਜੀ, ਇੱਕ ਕਿਉਂਕਿ ਤੁਹਾਨੂੰ ਪਤਾ ਪੰਜਾਬੀ ਇੰਨੇ ਜ਼ਿਆਦਾ ਰਹਿੰਦੇ ਆ, ਇੰਨੇ ਕੁ ਜ਼ਿਆਦਾ ਬਿਜ਼ੀ ਚੱਲ ਰਹੇ ਆ ਇੱਥੇ ਜੀ। ਸ਼ੁਕਰੀਆ। ਹਾਂਜੀ ਵਧੀਆ ਵੀਰੇ, ਮਿਲਦੇ ਆ ਕੋਈ ਵੀਕਐਂਡ ਤੇ ਆਪਾਂ, ਹਨਾ ਜੀ। ਜੀ ਸ਼ੁਕਰੀਆ। ਤੇ ਮੈਂ ਦਿਖਾ ਰਿਹਾ ਸੀ ਸਾਂਬਰ, ਤੇ ਆ ਸਾਊਥ ਇੰਡੀਅਨ ਵੀ ਹੈਗਾ, ਦਾਲਾਂ ਆ ਗਈਆਂ ਆਪਣੀਆਂ, ਆ ਦੇਖੋ ਮਸੂਰ ਦੀ ਦਾਲ, ਕਿਹੜੀ ਚੀਜ਼ ਹੈ ਯਾਰ ਜਿਹੜੀ ਇੱਥੇ ਨਹੀਂ ਹੈਗੀ। ਤੇ ਆ ਗੁਲਾਬ ਜਾਮਣਾ, A to Z ਚੀਜ਼ ਮਿਲਦੀ ਹੈ ਜਮਾ ਜਮਾ ਜਮਾ, ਬਸ ਉਹੀ ਆ। ਤੇ ਆ ਅੱਗੇ ਮਸਾਲੇ ਆ ਗਏ, ਤੇ ਇਹ ਦਿਖਾ ਦੇਣਾ, ਪੰਜਾਬੀ ਬਿਰਿਆਨੀ ਆ ਗਈ, ਤੇ ਚਿਕਨ ਬਿਰਿਆਨੀ ਆ ਗਈ, ਚਿਕਨ ਦੇ ਚੌਲ ਖਾਣੇ ਆ, ਕੋਰਮਾ, ਸਭ ਕੁਝ ਮਿਲਦਾ। ਅਚਾਰ ਆ ਗਿਆ, ਲੈ ਪੰਜਾਬੀ ਮੈਂਗੋ ਪਿਕਲ, ਅੰਬ ਦਾ ਅਚਾਰ ਲੈਣਾ, ਹੋਰ ਲੈਣਾ। ਸ਼ੁਕਰ ਅੱਜ ਲਾਈਨ ਨਹੀਂ ਹੈਗੀ। ਜਿੱਦਣ ਪਹਿਲਾਂ ਆਏ ਸੀ ਨਾ, ਐਡੀ ਲੰਬੀ ਲਾਈਨ ਸੀ ਇੱਥੇ, ਪੰਦਰਾਂ ਵੀਹ ਮਿੰਟ ਤਾਂ ਲਾਈਨ 'ਚ ਹੀ ਖੜੇ ਰਹੇ। ਡੇ ਟਾਈਮ ਹੈ ਨਾ, ਕੰਮ ਦੇ ਟਾਈਮ ਲੱਗਦਾ ਲੋਕ ਕੰਮਾਂ ਕਾਰਾਂ ਤੇ ਹੋਣਗੇ।
ਜਿਹੜੀ ਇਹ ਦੁਕਾਨ ਸੀ ਨਾ, ਇਹ ਤਾਂ ਅੰਗਰੇਜ਼ਾਂ ਦੀ ਦੁਕਾਨ ਹੈ ਵਾਲਮਾਰਟ, ਕਿਉਂਕਿ ਅੰਗਰੇਜ਼ਾਂ ਦਾ ਪ੍ਰੋਡਕਟ ਹੈ ਇਹ। ਆਪਾਂ ਤੁਹਾਨੂੰ ਦੇਸੀ ਹੱਟੀਆਂ ਤੇ ਵੀ ਲੈ ਕੇ ਜਾਵਾਂਗੇ, ਜਿਹੜੀਆਂ ਆਪਣੇ ਪਿੰਡਾਂ ਵਾਲਿਆਂ ਨੇ ਇੱਥੇ ਆ ਕੇ ਦੁਕਾਨਾਂ ਖੋਲੀਆਂ ਹੋਈਆਂ ਤੇ ਉਹ ਮਤਲਬ ਸਬਜ਼ੀਆਂ ਭਾਜੀਆਂ ਆਪਦੀਆਂ ਕਿਵੇਂ ਵੇਚਦੇ ਆ, ਉਹ ਸਾਰਾ ਕੁਝ ਤੁਹਾਨੂੰ ਅੱਗੇ ਜਾ ਕੇ। ਇੱਕ ਸੌ ਵੀਹ ਤੇ ਜਾ ਰਹੇ ਹਾਂ ਅਸੀਂ ਤੇ ਜਿਹੜੇ ਇੱਕ ਸੌ ਵੀਹ, ਇੱਕ ਸੌ ਵੀਹ ਹੈ ਨਾ, ਇਹ ਇੱਕ ਸੌ ਵੀਹ ਹੈ, ਹਾਂ, ਇੱਕ ਸੌ ਅਠਾਈ ਸਟਰੀਟ ਤੇ ਜਾਵਾਂਗੇ ਤੋਂ ਬਾਅਦ ਚੋਂ, ਤੇ ਉਧਰਲੇ ਪਾਸੇ ਆਪਣੇ ਪੰਜਾਬੀ ਚ ਬੋਰਡ, ਪੰਜਾਬੀ ਚ ਸਾਰਾ ਕੁਝ ਹੁਣ ਤੁਹਾਨੂੰ ਲਿਖਿਆ ਮਿਲੂਗਾ, ਉਹ ਦਿਖਾਉਣੇ ਆ।
ਇਹ ਇੱਕ ਸੌ ਵੀਹ ਆਪਾਂ ਇੱਕ ਸੌ ਅਠਾਈ। ਇੱਥੇ ਪਈ ਆ, ਕੋਈ ਨਾ।
ਇੱਥੇ ਨਾ ਹਰੇਕ ਗਲੀ ਹੈ ਜਿਹੜੀ ਵੰਡੀ ਹੋਈ ਆ ਆਪਸ ਚ। ਇਹ ਮੈਂ ਪਹਿਲਾਂ ਵੀ ਦੱਸਿਆ ਸੀ, ਇੱਧਰ ਨੂੰ ਪੂਰਾ ਚੰਡੀਗੜ੍ਹ ਵਾਂਗੂ ਕ੍ਰਾਸ ਕਰਦੀ ਹੈਗੀ, ਸਿੱਧੀਆਂ ਵੀ ਆਪਸ ਚ ਕ੍ਰਾਸ ਹੋਣਗੀਆਂ, ਇੱਧਰ ਵੀ ਕ੍ਰਾਸ ਹੋਣਗੀਆਂ ਇਹ।
Your call has been forwarded to an automatic voice messaging system. Six oh four seven.
ਇੱਥੇ ਆ ਗਈਆਂ ਜੀ ਦੇਸੀ ਹੱਟੀਆਂ ਆਪਣੇ ਪੰਜਾਬੀਆਂ ਵਾਲੀਆਂ। ਇਹ ਪਿਓਰ ਪੰਜਾਬ ਦੀ ਖੁਸ਼ਬੂ ਇੱਧਰਲੇ ਪਾਸੇ ਆ ਕੇ ਆਉਂਦੀ ਹੈ, ਇਹ ਦੇਖੋ। ਤੇ ਬਜ਼ੁਰਗ ਬੈਠੇ ਆਪਣੇ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ?
ਬਸ ਅੱਜ ਹੀ ਤੁਹਾਡੀਆਂ ਦੋ ਵੀਡੀਓ ਦੇਖ ਕੇ ਆਇਆ ਮੈਂ ਸਾਰੀਆਂ।
ਆਏ ਹਾਏ, ਜਿਹਦੇ ਕੋਲੇ ਜਾਂਦੇ ਆ ਉਹੀ ਦੇਖਦਾ ਹੁੰਦਾ ਹੈ, ਮੈਨੂੰ ਲੱਗਦਾ ਸਾਰਾ ਕਨੇਡਾ ਹੀ ਦੇਖਦਾ ਹੈ। ਹਾਂ ਚਲੋ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਹੋਰ ਠੀਕ ਠਾਕ ਹੈ? ਚੜ੍ਹਦੀ ਕਲਾ ਐਨ? ਚਲੋ ਵਧੀਆ। ਜਲੇਬੀਆਂ ਖਾਣੇ ਜੀ, ਠੰਡ ਜੀ ਹੋਈ ਹੋਈ ਅੱਜ ਤਾਂ, ਥੋੜੀਆਂ ਜਿਹੀਆਂ ਖਾ ਲਈਏ। ਹਾਂਜੀ ਹਾਂਜੀ ਹਾਂਜੀ। ਆ, ਨਾ ਨਾ ਬਸ ਕੋਈ ਨਹੀਂ ਜੀ, ਲੈਨੇ ਆ।
ਕਹਿੰਦੇ ਠੰਡ 'ਚ ਹੀ ਜਲੇਬੀਆਂ ਚੱਲਦੀਆਂ ਨੇ।
ਆਹ ਦੇਖੋ ਜੀ, ਤੇ ਜਲੇਬੀ ਇਹ ਗਰਮੀਆਂ 'ਚ ਵੀ ਖਾਂਦੇ ਆ ਇੱਥੇ?
हाँ, ਮੈਂ ਕਹਿਣਾ ਬਿਲਕੁਲ ਗ- ठंड के अंदर जलेबी ਤੇ दूध।
ਹਾਂ, ਦੁੱਧ ਨਾਲ ਜਲੇਬੀ ਹੈ।
ਇਹ ਇਹ ਰੱਖੜੀ ਕਰਕੇ।
हाँ जी, हाँ जी।
ਹਾਂ।
ਹਾਂਜੀ, ਇਹ ਤਿਉਹਾਰ ਕਰਕੇ ਹੈ ਜੀ।
हाँ जी, हाँ जी।
ਜੀ, ਇਹ ਤਿਉਹਾਰ ਕਰਕੇ ਜੀ ਕਹਿੰਦੇ ਫਿਰ ਜ਼ਿਆਦਾ ਵਿਕਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਹਰੇਕ ਬੰਦਾ ਖਾਂਦਾ ਹੈਗਾ। ਤੇ ਲੈ ਵੀ ਬਾਈ ਸਿਆਂ, ਪਾ ਦੇ ਗਰਮ ਗਰਮ ਵਲ ਪਾ ਕੇ, ਨਜ਼ਾਰਾ ਲਿਆਦਾ। ਪੰਜਾਬ ਹੀ ਬੰਨਿਆ ਬਹਿ ਜਾਵਾਂ, ਪੰਜਾਬ ਹੀ ਮੇਲਿਆਂ ਤੇ ਖਾਂਦੇ ਹੁੰਦੇ ਸੀ ਪਹਿਲਾਂ ਹੈ।
या।
ਸਹੀ ਹੈ। ਇੱਥੇ ਆ ਕੇ ਲੱਗਦਾ ਵੀ ਪਿਓਰ ਪੰਜਾਬ ਆ। ਜਲੇਬੀਆਂ, ਬਾਬੇ, ਮੰਜੇ, ਪੰਜਾਬੀ ਲਿਖੀ ਪਿੱਛੇ। ਹਾਂਜੀ, ਇਹ ਕਹਿੰਦੇ ਟੇਸਟ ਤਾਂ ਕਰੋ, ਜਿਹੜੀਆਂ ਲੈਣੀਆਂ ਉਹ ਤਾਂ ਠੀਕ ਹੈ। ਲੈ ਮੈਨੂੰ ਵੀ ਦੇ ਦਿਓ ਬਾਪੂ ਜੀ ਇੱਕ।
ਆ ਇਹ ਚੋਂ ਹੀ ਲੈ ਲਓ Ripan.
ਗਰਮ ਲੈਣੀ ਹੈ? ਚਲੋ ਆ ਆਹੀ ਲੈ ਲੈਣਾ ਫਿਰ ਮੈਂ। ਆ ਦੇ ਦਿਓ ਇੱਕ ਰੜੀ ਜੀ ਦਿਓ ਮੈਨੂੰ ਤਾਂ। ਹਾਂ, ਕਹਾਵਤ ਸੁਣੀ ਤੁਸੀਂ, ਪੰਜਾਬੀ ਕਹਿੰਦੇ ਜਿੱਥੇ ਜਾਂਦੇ ਆ ਨਵਾਂ ਪੰਜਾਬ ਵਸਾ ਲੈਂਦੇ।
ਨਵਾਂ ਆਪਣਾ ਪੰਜਾਬ ਬਣਾਉਂਦੇ ਆ।
ਹਾਂ, ਇਹ ਇਹਨਾਂ ਦਾ ਆਪਣਾ ਪੰਜਾਬ ਹੈ, ਕਨੇਡਾ ਵਾਲਾ ਪੰਜਾਬ।
ਬਿਲਕੁਲ ਬਿਲਕੁਲ।
ਚਲੋ ਜਿਉਂਦੇ ਵਸਦੇ ਰਹੋ ਜੀ। ਕਿੰਨੇ ਕਿੰਨੇ ਸਾਲ ਹੋ ਗਏ ਜੀ? ਪਚਵੰਜਾ,
ਪਚਵੰਜਾ ਹੋ ਗਿਆ ਤਾਂ ਛਪੰਜਵਾਂ ਲੱਗ ਪਿਆ ਜੀ।
ਨਹੀਂ।
ਪੰਜਾਹ ਮਾਰੀ ਹੋਈ ਹੈ। ਚੰਗਾ ਜੀ।
ਓਕੇ ਜੀ।
ਤੇ ਬੜਾ ਰੌਣਕ ਮੇਲਾ ਲੱਗਦਾ, ਬੜਾ ਸੱਚੀ ਨਜ਼ਾਰਾ ਆ ਰਿਹਾ ਯਾਰ ਇੱਥੇ ਕਨੇਡਾ ਵਾਲੇ ਪੰਜਾਬ ਚ ਤਾਂ ਤਾਂ ਮਤਲਬ ਜਮੀ ਓਪਰਾ ਨਹੀਂ ਲੱਗਦਾ ਹੈਗਾ ਜਮਾਂ ਵੀ ਵੀ ਪੰਜਾਬ ਤੋਂ ਬਾਹਰ। ਜਿਹੜਾ ਜੀ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਤਾਂ ਸੀ ਅੰਗਰੇਜ਼ਾਂ ਵਾਲੀਆਂ ਹੱਟੀਆਂ, ਆ ਆਪਣੇ ਦੇਸੀ ਦੁਕਾਨਾਂ ਆ ਗਈਆਂ ਆਪਣੇ ਪੰਜਾਬ ਦੀਆਂ। ਇਹ ਪੰਜਾਬ ਦੀ ਦੁਕਾਨ ਹੈ ਜੀ, ਪੰਜਾਬੀਆਂ ਨੇ ਪਾਈ ਹੋਈ ਦੁਕਾਨ ਆ। ਭੈਣ ਮੇਰੀ ਗੁੜ ਲਈ ਆਉਂਦੀ ਹੈ ਇੱਕ। ਭੈਣੇ, ਗੁੜ ਵੀ ਮਿਲਦਾ?
ਹਾਂਜੀ ਹਾਂਜੀ,
ਗੁੜ ਵੀ ਮਿਲਦਾ ਲੈ, ਇਹ ਵਾਲਮਾਰਟ ਚੋਂ ਨਹੀਂ ਮਿਲਦਾ ਮੈਨੂੰ ਲੱਗਦਾ। ਵਾਲਮਾਰਟ ਚ ਮਿਲਦਾ?
ਇੰਡੀਆ ਭੇਜਿਆ ਨਾ ਕਰੋ, ਇੰਡੀਆ ਵਾਲੇ ਭੇਜਿਆ ਨਾ ਕਰੋ।
ਇੰਡੀਆ ਵਾਲੇ ਭੇਜਿਆ ਨਾ ਕਰੋ। ਗੁੜ ਗਾੜ ਇੱਥੇ ਸਾਰਾ ਕੁਝ ਮਿਲਦਾ। ਅੱਛਾ, ਕਮਾਲ ਹੋ ਗਈ ਲੈ, ਕਿਆ ਬਾਤ ਹੈ। ਚਲੋ ਧੰਨਵਾਦ ਜੀ। ਤੇ ਆਸ਼ੀਰਵਾਦ ਆਟਾ, ਬੀਸੀ ਗਿੱਲ, ਐਪਲ ਐਪਲ ਇੱਥੇ ਹੀ ਪਏ ਨੇ। ਇੱਥੇ ਤਾਂ ਮੈਨੂੰ ਲੱਗਦਾ ਸਾਰੀ ਸੌ ਰੁਪਏ ਨੇ। ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਜੀ ਜਿਹੜਾ ਪੰਜਾਬੀਆਂ ਦਾ ਸਟੋਰ ਹੈ। ਇੱਥੇ ਦਾਲ ਸਬਜ਼ੀ, ਮਤਲਬ ਕੀ ਕੁਛ ਹੈ ਪੰਜਾਬ ਵਾਲਾ।
ਨਿਊ ਪਿਛਲੀ ਵਾਰੀ ਨਾ ਉਹ ਕੁੜੀ ਦੀ ਵੀਡੀਓ ਆ ਗਈ ਸੀ।
ਹਾਂਜੀ, ਤੇ ਉਹ ਦੇਖੋ ਜੀ, ਹੁਣ ਤੁਹਾਨੂੰ ਦਿਖਾਉਣੇ ਆ ਇਧਰਲੇ ਪਾਸੇ ਸਬਜ਼ੀਆਂ ਸੁਬਜ਼ੀਆਂ ਸਾਰੀਆਂ। ਤੇ ਇੱਧਰ ਆ ਗਿਆ ਜੀ ਆਹ ਕੈਪਸੀਕਮ ਆ ਗਈ, ਖੀਰੇ ਤੇ ਮਿਰਚਾਂ, ਆ ਬੈਂਗਣੀ ਤੇ ਟਿੰਡੇ ਟਿੰਡੇ ਭਿੰਡੀਆਂ ਤੇ ਆ ਕਾਲੀ ਬੈਂਗਣੀ, ਗੁਆਰਾ ਵੀ ਪਿਆ ਲੈ। ਹੋਰ ਦੇਖੋ ਗੁਆਰਾ, ਗੋਭੀ, ਨਿੰਬੂ, ਸ਼ਲਗਮ ਤੇ ਤੋਰੀਆਂ, ਤਰਾਂ ਤਰਾਂ ਨੇ, ਤੋਰੀਆਂ ਨਹੀਂ ਹੈਗੀਆਂ, ਛੱਲੀਆਂ, ਗਾਜਰਾਂ, ਚੁਕੰਦਰ, ਮੂਲੀਆਂ, ਆ ਧਨੀਆ ਧੁਨੀਆ, ਮਤਲਬ ਸਾਰਾ ਕੁਝ ਹੀ ਹੈ ਨਾ। ਖੁਸ਼ੀ ਕੀ ਲਸਣ ਛਿੱਲਿਆ ਹੋਇਆ,
ਲਸਣ ਵੀ ਛਿੱਲਿਆ ਪਿਆ ਰਿਪਨ।
ਤੇ ਸ਼ੱਕਰਕੰਦੀ ਵੀ
ਹਾਂ, ਸ਼ਕਰਕੰਦੀ ਵੀ, ਸਾਰਾ ਕੁਝ ਆ।
ਸ਼ੱਕਰਕੰਦੀ। ਇੱਧਰ ਭੈਣ ਕਹਿੰਦੀ ਸ਼ੱਕਰਕੰਦੀ ਮਿਲਦੀ ਹੈ, ਨਾਰੀਅਲ
ਜਿਹੜੀ ਆਪਾਂ ਚੁੱਲ੍ਹਿਆਂ ਦੇ ਵਿੱਚ ਕਰ ਕਰ ਖਾਂਦੇ ਹੁੰਦੇ ਸੀ ਨਾ, ਸੇਕ ਕੇ
ਚੁੱਲ੍ਹਿਆਂ ਦੇ
ਆਲੂ ਵਰਗੀ
ਆਲੂ ਦੀ, ਹਾਂ, ਸੇਕ ਕੇ ਖਾਂਦੇ ਸੀ।
ਵਿੱਚ ਸੁੱਟ ਦਿੰਦੇ ਸੀ, ਸੇਕ ਕੇ ਖਾਂਦੇ ਸੀ। ਤੇ ਮੈਨੂੰ ਲੱਗਦਾ ਕੋਈ ਚੀਜ਼ ਹੈਗੀ ਹੈ ਜਿਹੜੀ ਨਹੀਂ ਮਿਲਦੀ ਇੰਡੀਆ ਵਾਲੀ, ਕੋਈ ਸਬਜ਼ੀ?
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ?
ਹਮ ਕੁਛ ਵੀ ਨਹੀਂ ਲੱਗਦਾ।
ਅੱਛਾ, ਓਕੇ ਓਕੇ, ਹੋਰ ਠੀਕ ਠਾਕ ਜੀ? ਜੀ ਸ਼ੁਕਰੀਆ, thank you ਵੀਰੇ, thank you.
ਸ਼ੁਕਰੀਆ, ਸ਼ੁਕਰੀਆ ਜੀ।
ਆ ਕੱਦੂ, ਆ ਕੱਦੂ ਆ, ਇਹ ਇੰਡੀਆ ਤੋਂ ਨਹੀਂ ਆਉਂਦੇ ਬਾਈ, ਇੱਥੇ ਹੁੰਦਾ ਸਾਰਾ ਕੁਝ ਇਹ।
ਕੱਦੂ ਆ।
ਹਾਂ, ਇੰਨਾ ਨਹੀਂ ਲੱਗਦਾ ਰਿਪਨ।
ਤੇ ਇਹਨਾਂ ਦਾ ਇਹਨਾਂ ਰੇਟ ਕੀ ਕੀ ਹੈ? ਨੜਿਨਵੇਂ, ਇੱਕ ਡਾਲਰ ਤੋਂ ਵੀ ਘੱਟ ਹੈ ਤਾਂ ਹੈ, ਇੱਕ
ਹਾਂ,
ਸੌ ਦਾ ਤਾਂ ਆਪਣੇ ਹੋਇਆ ਪਿਆ।
ਡਾਲਰ ਦਾ ਅੱਸੀ ਰੁਪਏ ਤਾਂ ਆਪਣੇ ਕੱਦੂ ਮਿਲਦਾ, ਇੱਥੇ ਸੱਠ ਹੈ
ਨਹੀਂ ਨਹੀਂ, ਪਰ ਅੱਸੀ ਰੁਪਏ ਅੱਧੀ ਕਿਲੋ ਆ।
ਅੱਧੀ ਕਿਲੋ। ਫਿਰ ਵੀ ਠੀਕ ਆ, ਇੰਡੀਆ ਵਰਗੀ ਰੇਟ ਆ,
ਕਿੱਥੋਂ ਪਤਾ ਲੱਗ ਰਿਹਾ?
ਪੌਂਡ।
ਕੋਈ ਮਹਿੰਗਾ ਨਹੀਂ ਹੈਗਾ, ਕੋਈ ਮਹਿੰਗਾ ਨਹੀਂ।
ਆਹੋ, ਸਹੀ ਲੈ।
ਟਮਾਟਰ ਦੇਖੋ, ਗੋਭੀ, ਯਾਰ ਕਿਹੜੀ ਸਬਜ਼ੀ ਹੈ ਇਹ? ਇੰਡੀਅਨ ਸਟੋਰ ਹੈ ਜੀ ਜਮਾ, ਇੱਥੇ ਤੁਹਾਨੂੰ A to Z ਸਮਾਨ ਮਿਲੂਗਾ ਇਹ ਸਟੋਰ ਤੇ।
ਆਪਾਂ ਲੂਣ ਵੀ ਲੈ ਹੀ ਲਈਏ ਨਾ।
ਹਾਂਜੀ, ਤੇ ਇੱਥੇ ਤੁਹਾਨੂੰ ਦਿਖਾ ਦੇਣਾ ਆਹ ਇੰਡੀਆ ਤੋਂ ਲਿਆਂਦਾ ਹੋਇਆ ਸਾਰਾ ਕੁਛ ਆ, ਇੰਡੀਆ ਵਾਲੀ ਹੈ। ਲੈ ਖੁਸ਼ੀ, ਜਿਹੜੇ ਹੁਣ ਮੈਂ ਸੋਚਦਾ ਜਿਹੜੇ ਕਹਿੰਦੇ ਆ ਵੀ ਇੰਡੀਆ ਤੋਂ ਸਮਾਨ ਭੇਜਣਾ, ਲੋੜ ਹੈਗੀ ਇੰਡੀਆ ਤੋਂ ਮੰਗਾਉਣ ਦੀ? ਕੋਈ ਲੋੜ ਨਹੀਂ ਨਾ, ਮੈਨੂੰ ਲੱਗਦਾ A to Z ਚੀਜ਼ਾਂ ਮਿਲਦੀਆਂ ਹੈ।
ਹਰੇਕ ਚੀਜ਼, ਹਰੇਕ ਚੀਜ਼ ਮਿਲਦੀ।
ਭੈਣੇ ਜਿਵੇਂ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ, ਤੁਹਾਨੂੰ ਵੀ ਕਹਿੰਦੇ ਹੋਣਗੇ।
ਹਾਂ, ਕਹਿੰਦੇ ਆ ਵੀ ਆਹ ਬਿਸਕੁਟ ਲੈ ਜਾਓ, ਖੋਆ ਲੈ ਜਾਓ। ਸੋ ਨਿੱਕਾ ਮੋਟਾ ਜੋ ਵੀ ਇੰਡੀਆ ਦੇ ਵਿੱਚ ਜੋ ਪੇਰੈਂਟਸ ਨੂੰ ਲੱਗਦਾ ਹੁੰਦਾ ਵੀ ਸਾਡੇ ਬੱਚਿਆਂ ਨੂੰ ਉੱਥੇ ਲੋੜ ਹੋਊਗੀ, ਕਿਉਂਕਿ ਪੰਜਾਬ
ਹਾਂ, ਉਹ ਸਾਰਾ ਮਿਲਦਾ।
ਉਹ ਸਾਰਾ ਕੁਝ ਮਿਲਦਾ
ਉਹ ਸਾਰਾ ਇੱਥੇ ਮਿਲਦਾ।
ਨਾਲੇ ਮੈਂ ਮੈਨੂੰ ਰੇਟ ਦੇਖਣ ਨੂੰ ਮੈਨੂੰ ਐਂ ਵੀ ਲੱਗਦਾ ਕੋਈ ਮਹਿੰਗਾ ਨਹੀਂ ਹੈਗਾ,
ਸੋ
ਸਿਮਿਲਰ ਹੈ, ਸਿਮਿਲਰ
ਮਹਿੰਗਾ ਨਹੀਂ।
ਸਿਮਿਲਰ ਹੈ ਹਨਾ।
ਹੈ।
ਸੋ ਬੇਸਿਕਲੀ ਰਿਕੁਐਸਟ ਹੈ ਵੀ ਇਹ ਫਿਕਰ ਨਾ ਕਰਿਆ ਕਰੋ ਵੀ ਤੁਹਾਡੇ ਨਿਆਣਿਆਂ ਨੂੰ ਇੱਥੇ ਕੁਝ ਮਿਲਦਾ ਨਹੀਂ, ਇੱਥੇ ਸਭ ਕੁਝ ਮਿਲਦਾ ਆ।
ਵੀ ਕਨੇਡਾ 'ਚ ਕੁਝ ਮਿਲਦਾ ਨਹੀਂ, ਵੀ ਕਨੇਡਾ 'ਚ ਨਿਆਣੇ ਭੁੱਖੇ ਮਰਨਗੇ। ਸਹੀ ਗੱਲ ਹੈ।
ਉਹਨਾਂ ਇੰਡੀਆ 'ਚ ਨਹੀਂ ਮਿਲਦਾ ਹੋਣਾ, ਪੰਜਾਬ 'ਚ ਨਹੀਂ ਮਿਲਦਾ ਜਿੰਨਾ ਇੱਥੇ ਮਿਲਦਾ।
ਜਿੰਨ ਜਿੰਨਾ ਕਨੇਡਾ ਮਿਲਣ ਲੱਗ ਗਿਆ।
ਪਤਾ ਇੱਥੇ ਕੀ ਆ, ਸਾਰੀ ਸਹੂਲਤਾਂ ਨੇ ਜਿਹੜੀਆਂ ਉਹ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਨੇ। ਆਪਾਂ ਨੂੰ ਇੰਡੀਆ 'ਚ ਲੱਭਣਾ ਪੈਂਦਾ ਸਮਾਨ, ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਇਧਰ ਆ ਦੇਖੋ, ਜੇ ਕੋਈ ਬੰਦਾ ਕਹੇ ਭੁਜੀਏ ਭਾਜੀਏ ਨਹੀਂ ਮਿਲਦੇ, ਉਹ ਵੀ ਮਿਲਦੇ ਆ। ਆਹ ਦੇਖੋ, ਗੁੜ ਦੇ ਤਾਂ ਪੀਪੇ ਭਰੇ ਪਏ ਆ, ਪੀਪੇ ਕਹੋ ਇਹਨਾਂ ਦਾ, ਤੇ ਡੱਬੇ ਇਹ ਵੀ ਲੱਗਿਆ ਹੋਇਆ। ਤੇ ਇਹ ਬਾਈ ਜੀ ਕਿੱਥੋਂ ਮੰਗਾਉਂਦੇ ਆ ਇਹ ਗੁੜ ਤੁਸੀਂ?
ਇੰਡੀਆ ਤੋਂ ਆਉਂਦਾ ਜੀ ਇਹ।
ਸਾਰਾ ਇੰਡੀਆ ਤੋਂ ਆਉਂਦਾ ਹੈ?
ਹਾਂਜੀ, ਇਹ ਸਾਡੇ ਹੈਡ ਆਫਿਸ ਫਰੂਟੀਕਨ ਵਾਲੇ ਮੰਗਵਾਉਂਦੇ ਆ ਸਾਰਾ।
ਅੱਛਾ
ਇੰਡੀਆ ਤੋਂ ਹੀ, ਆਪਣੇ ਪੰਜਾਬ ਤੋਂ ਹੀ ਆਉਂਦਾ ਹੈ।
ਅੱਛਾ, ਪੰਜਾਬ ਤੋਂ ਆਉਂਦਾ ਹੈ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਫਿਰ ਤਾਂ ਘਲਾੜੇ ਘਲੂੜੇ ਅਸੀਂ ਉੱਥੇ ਦੱਬੀ ਚੱਲੀਏ ਕੰਮ ਇਹਦੇ, ਵਧੀਆ ਵਿਕਦਾ ਹੈ। ਠੀਕ ਹੈ, ਠੀਕ ਹੈ, ਚਲੋ ਬਾਈ ਜੀ ਵਧੀਆ। ਤੇ ਮੈਨੂੰ ਲੱਗਦਾ ਜਿੰਨਾ ਵੀ ਇੰਡੀਅਨ ਸਮਾਨ ਆ ਸਾਰਾ ਇੰਡੀਆ ਤੋਂ ਹੀ ਮੰਗਾਉਂਦੇ ਵੈਸੇ?
ਸਾਰਾ ਸਮਾਨ ਇੰਡੀਆ ਦਾ ਇੰਡੀਆ ਤੋਂ ਹੀ ਆਉਂਦਾ ਹੈ ਜੀ।
ਠੀਕ ਹੈ।
ਕੁਛ ਹੈਡ ਆਫਿਸ ਵਾਲੇ ਬੰਬੇ ਵਾਲੀ ਸਾਈਡ ਤੋਂ ਆਉਂਦਾ, ਕੁਛ ਪੰਜਾਬ।
ਅੱਛਾ, ਕੁਛ ਸਾਊਥ ਵਾਲੀ ਸਾਈਡ ਤੋਂ, ਜਿਵੇਂ ਸਾਊਥ ਇੰਡੀਅਨ ਵੀ ਇੱਥੇ ਰਹਿੰਦੇ ਹੋਣਗੇ।
ਆਉਂਦਾ। ਇਹ ਸਾਰੇ ਮਿਕਸ ਕਮਿਊਨਿਟੀ ਰਹਿੰਦੀ ਹੈ ਇੱਥੇ ਆਪਣੇ ਸਾਰੇ ਇੰਡੀਆ ਦੇ।
ਠੀਕ ਹੈ ਜੀ, ਜੀ ਜੀ ਜੀ, ਚਲੋ ਸ਼ੁਕਰੀਆ ਜੀ, ਮ- ਮਿਲਦੇ ਆ ਜੀ।
ਹਾਂਜੀ,
ਓਕੇ, thank you ਬਾਈ ਜੀ।
ਠੀਕ ਹੈ ਜੀ, ਤੁਹਾਨੂੰ
ਇਹ ਬਾਈ ਹੁਣੀ ਇੱਥੇ ਰਨ ਕਰਦੇ ਆ ਸਟੋਰ, ਚੰਗਾ ਲੱਗਿਆ। ਮਾਈਂਡ ਤਾਂ ਨਹੀਂ ਕਰਦੇ ਐਵੇਂ ਵੀਡੀਓ ਬਣਾਈ?
ਕੋਈ ਚੱਕਰ ਨਹੀਂ।
ਓਕੇ, thank you. ਮੈਂ ਕਿਹਾ ਪੁੱਛਣਾ ਪੈਂਦਾ ਕਨੇਡਾ ਵਾਲਿਆਂ ਨੂੰ।
ਉਹਦੇ ਆਪਣੇ।
ਓਕੇ। ਜਿੰਨਾ ਵੀ ਅਸੀਂ ਨਾ ਘੁੰਮ ਫਿਰ ਰਹੇ ਆ ਤੇ ਇਹਦੇ ਲਈ ਬਹੁਤ ਮਿਹਨਤ ਲੱਗ ਰਹੀ ਹੈ ਸੱਚੀ ਵੀ, ਐਫਰਟਸ ਇੰਨੇ ਕਰਨੇ ਪੈ ਰਹੇ ਆ ਵੀ ਥਾਂ ਥਾਂ ਗੱਡੀ ਦੇ ਉੱਧਰ ਜਾ, ਉੱਧਰ ਜਾ, ਵਾਪਸ ਆ ਰਹਿ ਗਿਆ, ਆਹ ਕਰਨਾ, ਆਹ ਕਰਨਾ। ਆ ਮੇਰੀ ਭੈਣ ਦਾ ਧੰਨਵਾਦ, ਇੰਨਾ ਘੁਮਾ ਰਿਹਾ ਸਾਨੂੰ ਇੰਨਾ। ਅਸੀਂ ਕਈ ਵਾਰੀ ਬੰਦਾ ਸੋਚ ਕੇ ਨਹੀਂ ਤੁਰਦਾ ਹੁੰਦਾ, ਅਸੀਂ ਜਮੀ ਨਹੀਂ ਸੋਚ ਕੇ ਆਏ ਸੀ ਵੀ ਇੰਨਾ ਘੁਮਾਉਣਾ। Thank you, thank you very much.
ਘੁੰਮੀ ਜਾਂਦੇ, ਘੁੰਮੀ ਜਾਂਦੇ, ਘੁੰਮ। ਨਹੀਂ ਨਹੀਂ, ਤੁਹਾਡਾ thank you ਆਉਣ।
ਆ ਕੁਲਦੀਪ ਦਾ ਸਾਰੇ ਜਣੇ thank you ਕਰਿਓ ਅੱਜ ਦੇ ਵਲੌਗ ਚ। ਕਨੇਡਾ ਅਸਲ 'ਚ ਜਿਹੜਾ ਦਿਖਾ ਰਿਹਾ ਨਾ, ਇਹੀ ਦਿਖਾ ਰਿਹਾ। ਬਾਕੀ ਹਜੇ ਆਏ ਆ ਅਸੀਂ, ਹਫਤਾ ਦਸ ਦਿਨ ਹੋਰ ਖੱਲ ਖਾਣੀ ਐ ਇੰਨਾ ਕੁ ਵਡਿਆ ਕੇ।
ਕਿੱਡਾ ਖਰਾਬ ਆ ਦੇਖ ਰਿਪਨ, ਆਪਣੇ ਜ਼ਿਲ੍ਹੇ ਦਾ ਮਾਨ ਬਰਨਾਲਾ ਜੁਐਲਰੀ ਵਰਲਡ।
ਹੂੰ। ਹਾਂਜੀ, ਬਰਨਾਲਾ ਇਹ ਸਾਡੇ ਜ਼ਿਲ੍ਹੇ ਦਾ ਮਾਣ। ਖੁਸ਼ੀ ਖੁਸ਼ ਖੁਸ਼ੀ ਦੇ ਖੁਸ਼ੀ ਦੇ ਜ਼ਿਲ੍ਹੇ ਵਾਲੇ ਹੈਗੇ ਇੱਥੇ?
ਕਿੰਨਾ ਮਾਣ ਹੁੰਦਾ ਨਾ। ਨਹੀਂ, ਉਹ ਨਹੀਂ ਹੈਗੇ।
ਫਾਡੀ ਰਹਿ ਗਏ। ਚੱਲ ਕੋਈ ਨਹੀਂ ਖੁਸ਼ੀ, ਹੁਣ ਹੁਣ ਤਾਂ ਤੁਹਾਡਾ, ਹੁਣ ਤਾਂ ਆਪਣਾ ਬਰਨਾਲਾ ਇਕੱਠਿਆਂ ਦੀ ਹੈ।
ਆਲਾ ਆਲਾ ਆਲਾ, ਸਭ ਤੋਂ ਸੜਿਆ ਹੋਇਆ ਬਰਨਾਲਾ।
ਹੁਣ ਤਾਂ ਆਪਣਾ ਇਕੱਠਿਆਂ ਦੀ ਆ।
ਇਹ ਦੇਖੋ ਬਰਨਾਲੇ ਵਾਲੇ ਸਾਡੇ ਬਾਈ ਕਿਸੇ ਗੱਲੋਂ ਘੱਟ ਨਹੀਂ ਹੈਗੇ। ਆਹ ਦਿਨਾਂ 'ਚ ਚੱਲਦਾ ਹਰੇਕ ਤੇ ਆਹੀ ਹੈ। ਮੈਨੂੰ ਐ ਲੱਗਦਾ ਵੀ ਰੱਖੜੀ ਸੇਲ ਹੀ ਚੱਲ ਰਹੀ ਹੈ, ਤਾਂ ਹੀ ਕਰਕੇ ਇਹਨਾਂ ਨੇ ਸਾਰਿਆਂ ਨੇ ਆਹ ਚੀਜ਼ਾਂ ਲਾ ਰੱਖੀਆਂ। ਤੇ ਵੈਸੇ ਤਾਂ ਇਹ ਵਲੌਗ ਰੱਖੜੀ ਤੋਂ ਤੁਹਾਡੇ ਕੋਲੇ ਬਾਅਦ ਹੀ ਪਹੁੰਚਣਾ, ਕਿਉਂਕਿ ਇੱਕ ਤਾਂ ਇੰਡੀਆ ਦਾ ਦਿਨ ਰਾਤ ਦਾ ਫਰਕ ਹੈਗਾ ਤੇ ਇੰਡੀਆ ਪਹਿਲਾਂ ਰੱਖੜੀ ਲੰਘ ਜਾਂਦੀ, ਇੱਥੇ ਤਾਂ ਵੈਸੇ ਵੀ ਇੱਕ ਦਿਨ ਬਾਅਦ ਚ ਆਉਣੀ ਹੈ। ਵਲੌਗ ਤਾਂ ਨਹੀਂ ਪਤਾ ਦੋ ਦਿਨ ਬਾਅਦ ਚ ਆਵੇ ਇਹ। ਲੈ ਹੁਣ ਭੈਣ ਨੇ ਫਿਰ ਸੇਲ ਵਾਲੀ ਉਹ ਚੱਕਣੀ ਹੈ,
ਅਸੀਂ ਤਾਂ ਲੈ ਰੱਖਿਆ।
ਅਸੀਂ ਤਾਂ ਫ੍ਰੀ ਵਾਲੀ ਲੈ ਕੇ ਹੋਈ ਆ।
ਫਰੀ ਵਾਲੀ ਲੈਤੀ ਹੋਈ ਹੈ। ਸਾਰੇ ਜਿੰਨੇ ਭੇਜਦੇ ਨਾ, ਤੁਹਾਨੂੰ ਉਦਣ ਵੀ ਦਿਖਾਇਆ ਸੀ, ਇੱਥੋਂ ਭੇਜਦੇ ਆ। ਇੰਡੀਆ ਵਾਲੀ ਕੰਮ ਹੈ ਜਮਾ ਉਹੀ, ਉਵੇਂ ਹੀ ਸਾਰਾ ਸੇਲਾਂ ਲੱਗਦੀਆਂ, ਉਵੇਂ ਹੀ ਸਾਰਾ ਕੁਝ। ਇਹ ਜਗ੍ਹਾ ਤੁਹਾਨੂੰ ਮੀਟ ਅਪ ਰੱਖਣ ਦੇ ਲਈ ਦਿਖਾਈ ਹੈ, ਧਾਲੀਵਾਲ ਲੌਂਜ, ਯਾਰਕ ਸੈਂਟਰ, ਇੱਕ ਸੌ ਵੀਹ ਸਟਰੀਟ ਤੇ ਇੱਕ ਸੌ ਅਠਾਈ, ਇੱਕ ਸੌ ਅਠਾਈ ਅੱਸੀ।
ਇੱਕ ਸੌ ਅਠਾਈ ਤੇ ਅੱਸੀ।
ਸਕਰੀਨ ਤੇ ਤੁਹਾਡੇ ਕੋਲੇ ਆ ਰਿਹਾ ਹੈਗਾ, ਨੇੜੇ ਪੈਂਦਾ ਜਾਂ ਸਰਚ ਮਾਰ ਲਿਓ। ਜਿਹੜਾ ਗੁਰਦੁਆਰਾ ਸਾਹਿਬ ਕਿਹੜਾ ਸੀਗਾ?
ਖਾਲਸਾ ਦੀਵਾਨ ਸੁਸਾਇਟੀ, ਗੁਰਦੁਆਰਾ ਸਾਹਿਬ ਦੇ ਨੇੜੇ।
ਖਾਲਸਾ ਦੀਵਾਨ ਸੁਸਾਇਟੀ। ਤੇ ਪੂਰੇ ਸਰੀ ਦੇ ਵਿੱਚ ਜਾਂ ਪੂਰੇ ਬੀ ਸੀ ਦੇ ਵਿੱਚ ਇੱਕੋ ਹੀ ਮੀਟ ਅਪ ਕਰ ਰਹੇ ਸੀ ਸਿਰਫ।
ਹਾਂਜੀ।
ਤੇ ਐਬਸਫੋਰਡ ਵਾਲੇ, ਵੈਨਕੂਵਰ ਵਾਲੇ, ਡੈਲਟਾ ਵਾਲੇ ਜਾਂ ਮਿਸ਼ਨ ਵਾਲੇ, ਜਿੰਨੇ ਵੀ ਸਾਨੂੰ ਮੈਸੇਜ ਆ ਰਹੇ ਸਾਰੇ ਥਾਂ ਤੋਂ ਅਲੱਗ-ਅਲੱਗ ਅਸੀਂ ਜਗ੍ਹਾ ਤੇ ਨਹੀਂ ਆ ਸਕਦੇ ਕਿਉਂਕਿ ਸਾਰੇ ਇਨਵਾਈਟ ਕਰ ਰਹੇ ਸੀ। ਕੋਈ ਕਹਿੰਦਾ ਸੀ ਇੱਥੇ ਤੀਹ ਫੈਮਲੀਜ਼ ਹੈ, ਕੋਈ ਕਹਿੰਦਾ ਸੀ ਇੱਥੇ ਵੀਹ ਫੈਮਲੀਜ਼ ਹੈ, ਇੱਥੇ ਆ ਜਾਓ, ਕਿਉਂਕਿ ਸਕੇਜਲ ਸਾਡਾ ਵੀ ਥੋੜਾ ਬਿਜ਼ੀ ਹੈ ਹਨਾ, ਘੁੰਮਣ ਘੁੰਮਣ ਫਿਰਨ ਦੇ ਨਾਲ ਨਾਲ ਫਿਰ ਔਖਾ ਹੋ ਜਾਂਦਾ ਇੰਨਾ ਟਾਈਮ ਕੱਢਣਾ ਹਰ ਇੱਕ ਲਈ।
ਮਤਲਬ ਪਹਿਲਾਂ ਤਾਂ ਆਪਣਾ ਪਲਾਨ ਵੀ ਨਹੀਂ ਸੀਗਾ।
ਹਾਂਜੀ, ਪਹਿਲਾਂ ਸਾਡਾ ਪਲਾਨ ਵੀ ਨਹੀਂ ਸੀਗਾ। ਸੋ ਇੱਕ ਦਿਨ ਸਪੈਸ਼ਲ ਅਸੀਂ ਇੱਥੇ ਤੁਹਾਡੇ ਲਈ ਰੱਖਿਆ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ, ਤੁਸੀਂ ਇੱਥੇ ਆਇਓ।
ਐਤਵਾਰ ਨੂੰ।
ਤੇ ਦਿਨ ਐਤਵਾਰ, ਇੱਕ ਸਕਰੀਨ ਤੇ ਤੁਹਾਡੇ ਸਾਹਮਣੇ ਨੰਬਰ ਵੀ ਫਲੈਸ਼ ਹੋ ਰਿਹਾ, ਉਹ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਆ।
ਐਤਵਾਰ ਪੱਚੀ ਤਰੀਕ, ਦਿਨ ਐਤਵਾਰ।
ਤੇ ਪੱਚੀ ਤਰੀਕ ਦਿਨ ਐਤਵਾਰ ਸ਼ਾਮ ਦੇ ਚਾਰ ਵਜੇ, ਤੇ ਬਾਕੀ ਸਾਰੀ ਡਿਟੇਲ ਸਕਰੀਨ ਤੇ ਆ ਰਹੀ ਹੋਣੀ, ਉੱਥੋਂ ਤੁਸੀਂ ਕੰਟੈਕਟ ਕਰ ਲਿਓ। ਤੇ ਹੁਣ ਆਪਾਂ ਜੀ ਅੱਗੇ ਤੁਹਾਨੂੰ ਹੋਰ ਆਲਾ ਦੁਆਲਾ ਇੱਥੋਂ ਦਾ ਦਿਖਾਉਣੇ ਆ। ਇਹ ਜਾਂਦੇ ਜਾਂਦੇ ਹੁਣ ਅਸੀਂ ਇੱਕ ਬੈਂਕ ਰੁਕੇ ਆ ਜੀ, ਮੈਂ ਕਿਹਾ ਤੁਹਾਨੂੰ ਕਨੇਡਾ ਦੀਆਂ ਬੈਂਕਾਂ ਵੀ ਦਿਖਾ ਦਈਏ। ਤੇ ਨਾਲ
ਜਿੱਦਣ ਦੇ ਅਸੀਂ ਆਏ ਨਾ, ਅਸੀਂ ਪੈਸੇ ਨਹੀਂ ਕਢਾਏ, ਕਿਉਂਕਿ ਹਰ ਦੇਸ਼ 'ਚ ਤੁਹਾਨੂੰ ਪਹਿਲੇ ਦਿਨ ਹੀ ਕਰੰਸੀ ਸ਼ੋਅ ਕਰ ਦਿੰਦੇ ਆ। ਭੈਣ ਹੋਰਾਂ ਨੇ ਸਾਨੂੰ ਕਢਾਉਣ ਹੀ ਦਿੱਤੇ, ਕਹਿੰਦੇ ਤੁਹਾਨੂੰ ਕੋਈ ਜ਼ਰੂਰਤ ਨਹੀਂ ਇੱਥੇ ਪੈਸਿਆਂ ਦੀ।
ਆ ਕਹਿੰਦੇ ਜਿੰਨੇ ਦਿਨ ਹੋ ਗਏ ਸਾਨੂੰ ਘੁੰਮਦਿਆਂ ਨੂੰ, ਤੇ ਕਹਿੰਦੇ ਕੋਈ ਪੈਸੇ ਦੀ ਲੋੜ ਨਹੀਂ, ਪੰਜੀ ਨਹੀਂ ਖਰਚਣ ਦਿੱਤੀ।
ਪਰ ਹੁਣ ਰੱਖੜੀ ਆ ਰਹੀ ਹੈ, ਤਿਉਹਾਰ।
ਤੇ ਹੁਣ ਆਪਦੇ ਪਰਿਵਾਰ ਨੂੰ ਕੀ ਕਹੀਏ, ਹੁਣ ਰੱਖੜੀ ਹੈ ਜੀ, ਪੈਸੇ ਦੇਣੇ ਆ ਕਿ ਇੰਡੀਆ ਵਾਲੇ ਲੈਣੇ ਆ? ਵੈਸੇ ਤਾਂ ਮੈਨੂੰ ਐ ਲੱਗਦਾ ਕੁਲਦੀਪ ਭੈਣ ਵੀ ਜਿਹੜਾ ਪਰਪਲ ਜਿਹਾ ਨੋਟ ਹੁੰਦਾ ਉਹ ਸੌ ਦਾ ਗਾਂਧੀ ਵਾਲਾ, ਉਹ ਤੁਹਾਡੇ ਮੈਚ ਵੀ ਕਰੂਗਾ ਹੈ। ਨਾ ਨਾ, ਅੱਜ ਤੁਹਾਨੂੰ ਕੈਨੇਡੀਅਨ ਡਾਲਰ ਦਿਖਾਉਂਦੇ ਆ ਜੀ, ਕੈਨੇਡਾ ਕੈਨੇਡਾ ਦੇ ਡਾਲਰ ਕਹੇ ਜੇ ਹੁੰਦੇ ਆ।
ਨਹੀਂ ਨਹੀਂ ਨਹੀਂ, ਆਪਾਂ ਕੈਨੇਡੀਅਨ ਡਾਲਰ ਹੀ ਕਢਾਏ।
ਇੰਗਲੈਂਡ, ਯੂਰਪ ਵਰਗੇ ਦੇਸ਼ਾਂ 'ਚ ਉੱਥੇ ਮੈਂ ਦੇਖਿਆ ਸੀਗਾ ਬਾਹਰ, ਜਾਂ ਜਿਵੇਂ ਆਪਣੇ ਇੰਡੀਆ ਵੀ ਬਾਹਰ ਹੀ ਲੱਗੇ ਹੁੰਦੇ ਏਟੀਐਮ, ਤੇ ਇੱਥੇ ਅੰਦਰਲੇ ਪਾਸੇ ਮੈਨੂੰ ਲੱਗਦਾ ਪਤਾ ਨਹੀਂ ਬੈਂਕ ਦੇ ਅੰਦਰ ਹੀ ਹੈ, ਗੇਟ 'ਚ ਮੈਨੂੰ ਲੱਗਦਾ ਵੈਸੇ ਨਹੀਂ ਲੱਗੇ ਹੁੰਦੇ, ਜੇ ਅੰਦਰ ਅਲਾਊਡ ਹੋਇਆ ਤਾਂ ਦਿਖਾਉਂਦੇ ਤੁਹਾਨੂੰ। ਚੱਲ ਕਰ ਸਾਂਝ। ਲਓ ਜੀ, ਹਾਂ ਆ ਗਈਆਂ ਮਸ਼ੀਨ, ਚੱਲਦੀ ਨਹੀਂ ਉਹ।
ਇਹ ਮਸ਼ੀਨ ਅਸਥਾਈ ਤੌਰ ਤੇ ਕੰਮ ਨਹੀਂ ਕਰ ਰਹੀ ਹੈ।
ਇਹ ਦੇਖੋ ਪੰਜਾਬੀਆਂ ਦੀ ਬੱਲੇ ਬੱਲੇ ਦੇਖੋ ਯਾਰ, ਪੰਜਾਬੀ 'ਚ ਵੀ ਆਉਂਦਾ ਹੈ।
ਕਿਰਪਾ ਕਰਕੇ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ। ਹਾਂਜੀ।
ਜਿਹੜਾ ਮੈਨੂੰ ਐ ਦੱਸਿਆ ਬੈਂਕਾਂ ਦਾ ਇੱਥੇ ਦੇਣ ਲੈਣ ਉਹ ਵੀ ਪੰਜਾਬੀ 'ਚ ਕਰਦੇ ਆ, ਜਿਵੇਂ ਬਜ਼ੁਰਗਾਂ ਨੇ, ਜਿਵੇਂ ਪੁਰਾਣੀ ਕਿਸੇ ਨੂੰ ਲੈਂਗੁਏਜ ਨਹੀਂ ਹੁੰਦੀ, ਸਾਰਾ ਪੰਜਾਬੀ 'ਚ।
ਹਾਂ, ਉਹ ਪੰਜਾਬੀ 'ਚ, ਪੰਜਾਬੀ ਇਤਨ ਬੈਂਕ ਹੈ, ਹਾਂਜੀ।
ਇਹ ਬੈਂਕ ਹੈ ਇੱਥੋਂ ਦੀ, ਬੈਂਕ ਹੈ ਤੁਹਾਡੀ ਇਹ?
ਸੱਤ ਭਾਸ਼ਾਵਾਂ ਚ ਆ।
ਠੀਕ ਹੈ, ਸੱਤ ਭਾਸ਼ਾਵਾਂ 'ਚ ਹੈ, ਕਮਾਲ ਹੋ ਗਈ। ਚਲੋ ਪਹਿਲਾਂ ਪਹਿਲਾਂ ਡਾਲਰ ਕਢਾ ਲਈਏ ਅਸੀਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕੈਨੇਡੀਅਨ ਡਾਲਰ।
ਗਿਣ ਕੇ ਆਈ ਹਾਂ ਮੈਂ।
ਵੈਸੇ ਤਾਂ ਸਾਰਿਆਂ ਨੇ ਦੇਖੀ ਹੋਣੇ। ਆ ਲਓ ਕਾਰਡ, ਦੇਖਦੇ ਆ ਹੁਣ ਕਿਵੇਂ ਕੱਢਦੇ ਕੈਨੇਡਾ। ਉਹ ਤੇਰੀ ਇੱਥੇ ਵੀ ਕਿਰਪਾ ਕਰਕੇ ਆਪਣੀ ਪਸੰਦੀਦਾ ਭਾਸ਼ਾ ਚੁਣੋ, ਪੰਜਾਬੀ ਕਰੋ, ਪੰਜਾਬੀ ਪੰਜਾਬੀ ਚ ਦੇਖਦੇ ਆ।
ਓ
ਕਿਰਪਾ ਕਰਕੇ ਪਿੰਨ ਦਾਖਲ ਕਰੋ, ਪਿੰਨ ਕਰ ਦਿਓ ਜੀ ਦਾਖਲ ਇੱਥੇ ਹੁਣ।
ਕਿਰਪਾ ਕਰਕੇ ਪਿੰਨ।
ਦੋ ਸੌ ਮੈਨੂੰ ਲੱਗਦਾ ਵੱਧ ਤੋਂ ਵੱਧ ਦੋ ਸੌ ਹੀ ਨਿਕਲੂਗਾ ਇੱਕ ਵਾਰ ਚ ਨਾ, ਪੰਜ ਸੌ ਤਾਂ ਹੀ ਨਿਕਲਣਾ, ਪੰਜ ਸੌ ਤੋਂ ਛੇ ਪੰਜ ਤੀਹ ਹਜ਼ਾਰ ਹੋ ਜੂ, ਨਹੀਂ ਨਿਕਲਣਾ, ਬਸ
ਕਿੰਨੇ ਕਢਾਉਣੇ ਆ? ਮਾਰ ਕੇ ਦੇਖੀਏ।
ਨਹੀਂ, ਇਹਨੇ ਕਰਨੇ ਕੀ ਆ?
ਦੋ ਸੌ ਨਿਕਲੂ, ਦੋ ਸੌ, ਹਾਂ ਦੋ ਸੌ, ਦੋ ਸੌ ਕੱਢ ਦਿਓ ਸੇਵਿੰਗ ਤੋਂ।
ਤੁਸੀਂ ਦੋ ਸੌ ਕੱਢੋ ਸੇਵਿੰਗ ਤੋਂ।
ਆ ਕੀ ਕਰ ਗਿਆ ਇਹ?
ਇਹ ਮੈਂ ਦੱਸਦਾ ਵੀ ਨੋਟ ਹੈ ਆ, ਇੰਨੇ ਇੰਨੇ ਦੇ ਆਉਣਗੇ ਹਨਾ,
ਆਪਾਂ ਪੰਜ ਪੰਜ ਦੇ ਕੀ ਕਰਨੇ ਆ?
ਦਸ ਦਸ ਦੇ ਨੋਟ। ਚਲ ਕੱਟ। ਲਓ ਜੀ, ਆ ਗਏ ਕੈਨੇਡਾ ਵਾਲੇ ਡਾਲਰ, ਦਿਖਾ ਦਈਏ।
ਇੱਕ ਹੋਰ ਕਢਾ ਲਈ ਰੱਬੀ।
ਪੰਜ ਦਾ ਡਾਲਰ, ਛੇ ਪੰਜ ਤੀਹ, ਤਿੰਨ ਸੌ ਰੁਪਈਆ।
ਨੋਟ ਪੁਰਾਣੇ ਜੀ ਕੱਢੇ ਨੇ ਇਹਨੇ।
ਆ ਵੀਹ ਦਾ, ਆ ਵੀਹ ਦਾ ਕੈਨੇਡੀਅਨ ਡਾਲਰ ਹੈ, ਵੀਹ ਦਾ ਇਹੋ ਜਿਹਾ ਹੁੰਦਾ। ਵੀਹ ਵੀਹ ਦੇ ਕੱਢੇ ਨੇ ਕੁਛ।
ਇਹਨਾਂ ਦੀ ਵੀ ਰਾਣੀ ਦੀ ਫੋਟੋ ਰਿਪਨ।
ਹਾਂ, ਰਾਣੀ ਦੀ ਫੋਟੋ ਇਹਨਾਂ ਦੇ ਨੋਟਾਂ ਦੀ ਵੀ ਹਨਾ। ਯਾਰ ਕਮਾਲ ਹੋ ਗਈ। ਫੜਿਓ ਮਾੜਾ ਜਿਹਾ, ਇੱਕ ਪੰਜ ਦਾ ਨੋਟ ਦਿਖਾਵਾਂ।
ਦਿਖਾਇਓ। ਪੰਜ ਦਾ ਨੋਟ ਇਹੋ ਜਿਹਾ ਹੁੰਦਾ ਹੈ। ਪੰਜ ਮੈਨੂੰ ਲੱਗਦਾ ਵੱਧ ਤੋਂ ਵੱਧ ਵੱਡਾ ਪਤਾ ਨਹੀਂ ਕਿੰਨੇ ਦਾ ਹੋਊਗਾ, ਹਜੇ ਆਪਾਂ ਨੂੰ ਪਤਾ ਨਹੀਂ ਹੈਗਾ।
ਅੱਜ ਹੋਰ ਕਢਾ ਕੇ ਦੇਖਦੇ ਆਪਾਂ, ਚਲੋ।
ਹੋਰ ਕਢਾ ਲਓ, ਦੋ ਸੌ ਹੋਰ ਕਢਾ ਲਓ। ਇੱਥੋਂ ਦੇ ਨਾ ਜਿਹੜੇ ਬੈਂਕ ਹੈ, ਸਬਵੇ ਹੈ, ਰੈਸਟੋਰੈਂਟ, ਹੋਰ ਦੁਕਾਨਾਂ ਜਿੰਨਾ ਵੀ ਹੈ, ਸਾਰਿਆਂ 'ਚ ਪੰਜਾਬੀ ਬੰਦੇ ਨੌਕਰੀਆਂ ਕਰਦੇ ਆ। ਅੰਦਰ ਮੈਨੇਜਰ ਤੱਕ ਦੀ ਮਤਲਬ ਜਿਹੜੀ ਪੋਸਟ ਹੁੰਦੀ ਅੰਦਰ ਪਰਸਨਲ ਕੈਬਨ 'ਚ ਬੈਠੇ, ਮੈਨੂੰ ਨਹੀਂ ਪਤਾ ਵੀ ਮੈਨੇਜਰ ਸੀ ਜਾਂ ਕੌਣ ਸੀ ਨਾ, ਪਰ ਪੱਗ ਬੰਨੀ ਹੋਈ ਸਰਦਾਰ ਬੰਦੇ। ਤੇ ਜੇ ਇੱਥੇ ਪੰਜਾਬੀਆਂ ਦੀ ਪਾਪੂਲੇਸ਼ਨ ਜ਼ਿਆਦਾ ਅੱਜ ਕੱਲ੍ਹ, ਤਾਂ ਮਤਲਬ ਪੰਜਾਬ ਨੇ ਉਨੀਆਂ ਕੁ ਨੌਕਰੀਆਂ ਵੀ ਲਈਆਂ। ਖੈਰ ਠੀਕ ਹੈ, ਹੁਣ ਕੰਮ ਕਰਦੀ ਮੰਦੀ ਹੈ ਜੇ ਤੁਸੀਂ ਕੰਪੇਅਰ ਕਰੋਗੇ ਨਵੇਂ ਸਟੂਡੈਂਟਸ ਨਾਲ ਵੀ ਨਵੇਂ ਹੁੰਦਾ ਕੰਮ ਮਿਲ ਨਹੀਂ ਰਿਹਾ ਹਨਾ। ਉਹਦਾ ਆਪਾਂ ਆਉਣ ਵਾਲੇ ਵਲੌਗ 'ਚ ਡਿਸਕਸ ਕਰਾਂਗੇ ਕੀ ਕਾਰਨ ਹੈ, ਕਿਉਂ ਨਹੀਂ ਮਿਲ ਰਿਹਾ। ਜਿਹੜਾ ਕੱਲ੍ਹ ਦਾ ਵਲੌਗ ਆਊਗਾ ਤੇ ਉਹ ਪ੍ਰੋਪਰ ਸਟੂਡੈਂਟ ਦੀ ਲਾਈਫ ਤੇ ਆਊਗਾ ਕਿ ਮਤਲਬ ਸਟੂਡੈਂਟ ਕਿਵੇਂ ਇੱਥੇ ਆਉਂਦੇ ਆ, ਕਿਵੇਂ ਸਟਰਗਲ ਕਰਦੇ ਆ, ਸਟੂਡੈਂਟਸ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਉਹਦੇ 'ਚ ਸਾਰਾ ਐਕਸਪਲੇਨ ਕਰਾਂਗੇ। ਲਓ ਜੀ, ਇੱਥੇ ਤਾਂ ਪੱਗਾਂ ਦੀਆਂ ਵੀ ਦੁਕਾਨਾਂ ਦੇਖੋ ਤੁਸੀਂ, ਟਰਬਨ ਵਿਲਾ ਪੱਗਾਂ ਵਾਲੇ। ਤੇ ਮੈਨੂੰ ਤਾਂ ਇਹ ਸੀਗਾ ਵੀ ਕਿਤੇ ਪੱਗਾਂ ਇਹ ਕਨੇਡਾ ਵਾਲੇ ਇੰਡੀਆ ਤੋਂ ਲਿਆਉਂਦੇ ਹੋਣਗੇ, ਪਰ ਸਾਰਾ ਯਾਰ ਜਮੀ ਪੰਜਾਬ ਬਣਿਆ ਪਿਆ, ਜਮੀ ਪੰਜਾਬ, ਉਹੀ ਕੁਛ ਸਾਰਾ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਮਹਾਰਾਜ, ਕੀ ਹਾਲ ਹੈ ਜੀ? ਕਮਾਲ ਕਰਤੀ ਤੁਸੀਂ ਅੱਜ, ਅਸੀਂ ਤਾਂ ਧੰਨ ਹੋ ਗਿਆ ਤੁਸੀਂ ਸਾਡੇ ਕੋਲ ਆ ਗਏ।
ਜੀ ਹਾਂਜੀ, ਚਲੋ ਸ਼ੁਕਰੀਆ ਜੀ ਤੁਹਾਡਾ।
ਅਸੀਂ ਤਾਂ ਰੋਜ਼ ਤੁਹਾਡੇ ਦੇਖਦੇ ਹਾਂ ਬਲੌਗ ਅਸੀਂ, ਔਰ ਸਾਡੇ ਸਾਰੇ ਰਿਸ਼ਤੇਦਾਰ ਦੇਖਦੇ ਆ, ਤੇ ਤੁ- ਤੁਸੀਂ ਤਾਂ ਸਾਰੀ ਦੁਨੀਆ ਘੁੰਮ ਲਈ ਆ ਸਾਰੀ।
ਅੱਛਾ, thank you, thank you ਜੀ, thank you very much ਜੀ। ਹਾਂਜੀ ਹਾਂਜੀ, ਬਸ ਤੁਰੇ ਫਿਰਦੇ ਹੀ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ।
ਸਾਨੂੰ ਵੀ ਸਾਨੂੰ ਵੀ ਜਦੋਂ ਪਤਾ ਲੱਗਿਆ ਵੀ ਪੱਗਾਂ ਦੀ ਇੱਥੇ ਹੈਗਾ ਤੇ ਅਸੀਂ ਫਿਰ ਤਾਂ ਕਰਕੇ ਆਏ
ਨਹੀਂ, ਮੋਸਟ welcome ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਪਹੁੰਚੇ।
ਹਾਂਜੀ, ਤੇ ਬਾਕੀ ਮੈਂ ਸੁਣਿਆ ਸੀਗਾ ਕਹਿੰਦੇ ਵੀ ਤੁਹਾਡਾ ਉਹ ਕਰਦੇ ਆ ਹਨਾ, ਵੀ ਨਗਰ ਕੀਰਤਨ ਦੇ ਸੇਵਾ
ਵੀ ਸੇਵਾ ਕਰ।
ਹਾਂਜੀ, ਅਸੀਂ ਐਕਚੁਅਲੀ ਹਾਂ ਅਸੀਂ ਐਕਚੁਅਲੀ ਸਿੱਖ ਮੋਟਰਸਾਈਕਲ ਕਲੱਬ ਵੱਲੋਂ ਅਸੀਂ ਸੇਵਾ ਕਰਦੇ ਰਹੇ ਹਾਂ।
ਕਰਦੇ ਆ ਪੱਗਾਂ ਦੀ ਹਨਾ। ਅੱਛਾ ਜੀ,
ਉਹ 'ਚ ਅਸੀਂ ਦਸਤਾਰਾਂ ਸਿਖਾਉਂਦੇ ਹਾਂ। ਹਰ ਮਹੀਨੇ ਅਸੀਂ ਤਿੰਨ ਦਿਨ ਦਾ ਵਰਕਸ਼ਾਪ ਲਾਉਂਦੇ ਹਾਂ ਵੱਖ ਵੱਖ ਗੁਰਦੁਆਰਾ ਸਾਹਿਬ 'ਚ ਜਾ ਕੇ ਔਰ ਅਸੀਂ ਸ਼ਾਪ ਦੇ ਉੱਪਰ ਵੀ।
ਅੱਛਾ ਜੀ। ਨਿਆਣੇ ਬੱਚਿਆਂ ਤੋਂ ਲੈ ਕੇ ਸਾਰਿਆਂ ਨੂੰ ਸਿਖਾਉਂਦੇ ਆ?
ਕੋਈ ਵੀ ਏਜ ਦੇ ਬੱਚੇ, ਕੋਈ ਵੀ ਵੱਡੇ ਆਉਣ, ਫ੍ਰੀ ਉਹਨਾਂ ਨੂੰ ਸਿਖਾਉਂਦੇ ਆ।
ਅੱਛਾ
ਆਪਣੀ ਦਸਤਾਰਾਂ ਲੈ ਕੇ ਆਉਂਦੇ ਆ ਔਰ ਹਰ ਮਹੀਨੇ ਤਕਰੀਬਨ ਇੱਥੋਂ ਵੀਹ ਪੱਚੀ ਬੰਦੇ ਔਰ ਦਸਤਾਰਾਂ ਸਿੱਖ ਕੇ ਜਾਂਦੇ ਨੇ।
ਅੱਛਾ ਜੀ, ਅੱਛਾ, ਹਰ ਹਰ ਮਹੀਨੇ ਕੈਂਪ ਲਾਉਂਦੇ ਮਤਲਬ ਨਗਰ ਕੀਰਤਨ ਤੇ ਵੀ ਕਹਿੰਦੇ?
ਕੈਂਪ ਲਾਉਂਦੇ ਹਰ ਮਹੀਨੇ, ਤਿੰਨ ਦਿਨ ਦਾ ਵਿਸਾਖ ਹੁੰਦਾ। ਬਾਕੀ ਉਸ ਤਰ੍ਹਾਂ ਵੈਸੇ ਵੀ ਕੋਈ ਸਿੱਖਣੀ ਚਾਹਵੇ, ਅਸੀਂ ਫ੍ਰੀ ਸਿਖਾ ਦਿੰਦੇ ਹਾਂ ਭਗਵਾਨ ਵਿੱਚ।
ਅੱਛਾ, ਸਿੱਖਣੀ ਚਾਹੇ ਫ੍ਰੀ ਸਿਖਾਉਂਦੇ ਹੋ?
ਵੱਖ ਵੱਖ ਗੁਰਦੁਆਰਾ ਸਾਹਿਬ ਜਾਂਦੇ ਆ ਨਗਰ ਕੀਰਤਨ ਦੇ ਵਿੱਚ, ਜਿੱਥੇ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਐਬਸਫੋਰਡ ਨਗਰ ਕੀਰਤਨ ਹੈ ਪਹਿਲੀ ਨੂੰ, ਉੱਥੇ ਵੀ ਚੱਲੇਗਾ ਲੰਗਰ ਇਸ ਤਰ੍ਹਾਂ ਸਾਰਾ।
ਅੱਛਾ, ਉੱਥੇ ਫ੍ਰੀ ਦਸਤਾਰਾਂ ਵੰਡੋਗੇ ਤੁਸੀਂ?
ਫ੍ਰੀ ਦਸਤਾਰਾਂ ਬੰਨੇ। ਹਾਂਜੀ ਹਾਂਜੀ,
ਕਿਸੇ ਵੀ ਨਗਰ ਕੀਰਤਨ ਦੇ ਫ੍ਰੀ ਦਸਤਾਰਾਂ ਵੰਡਦੇ ਹੋ?
ਜਾਂਦੇ ਹੀ ਹਾਂ ਸਿੱਖ ਮੋਟਰਸਾਈਕਲ ਕਲੱਬ ਵੱਲੋਂ ਜੀ ਅਸੀਂ। ਹਾਂਜੀ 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 ਹਾਂਜੀ।
ਚਲੋ ਬਹੁਤ ਵਧੀਆ ਜੀ, ਜੀ ਜੀ, ਬਹੁਤ ਵਧੀਆ ਉਦਮ ਹੈ ਪੰਜਾਬੀ ਲਈ, ਪੰਜਾਬੀ ਪਹਿਚਾਣ ਲਈ ਹੈ ਨਾ, ਤੇ ਇਹੋ ਜਿਹੇ ਕੰਮ।
ਬਾਕੀ ਹੋਰ ਵੀ ਕਿਸੇ ਵੀ ਤਰ੍ਹਾਂ। ਹਾਂਜੀ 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 ਇੱਥੇ ਸਕਦੇ ਆ ਕੇ ਉਹ ਸ- ਇੱਥੇ ਐਕਚੁਅਲੀ ਹੁਣ ਦਸਤਾਰਾਂ ਦੇ ਰੰਗ ਨਹੀਂ ਸੀ ਮਿਲਦੇ ਕਈਆਂ ਨੂੰ, ਦਸਤਾਰਾਂ ਰੰਗ ਨਹੀਂ ਸੀ ਮਿਲਦੇ ਜੀ, ਕਿਸੇ ਨੂੰ ਕੱਪੜਾ ਨਹੀਂ ਸੀ ਵਧੀਆ ਮਿਲਦਾ।
ਹਾਂਜੀ ਹਾਂਜੀ, ਚਲੋ ਹਾਂਜੀ, ਜੀ ਜੀ ਜੀ, ਬਹੁਤ ਵਧੀਆ,
ਹੁਣ ਸਭ ਕੁਝ ਮਿਲਦਾ ਜੀ ਇੱਥੇ। ਹਾਂਜੀ ਹਾਂਜੀ ਜੀ ਜੀ।
ਸੀਨ ਲਾ ਕੇ ਦੂਜੇ ਵਾਲਾ।
ਚੜ੍ਹਦੀ ਕਲਾ। ਹੋਰ ਵੀ ਇੱਥੇ ਸ਼ਾਪਸ ਹੈਗੀਆਂ ਮਤਲਬ ਪੱਗਾਂ ਦੀਆਂ ਦੁਕਾਨਾਂ ਵੈਸੇ ਹੋਰ ਵੀ ਹੈਗੀਆਂ?
ਹੋਰ ਵੀ ਹੈਗੀਆਂ ਜੀ, ਹੋਰ ਵੀ ਹੈਗੀਆਂ ਨੇ, ਹਾਂਜੀ। ਪਰ ਅਸੀਂ ਇੱਕ ਨਵਾਂ ਕਨਸੈਪਟ ਕਨਸੈਪਟ ਲੈ ਕੇ ਆਏ ਸੀ ਵੀ ਦਸਤਾਰਾਂ ਬਿਲਕੁਲ ਰੈਡੀ ਨੇ, ਦਸਤਾਰਾਂ ਨੂੰ ਸੀਣਾ ਲੱਗੀਆਂ ਹੋਈਆਂ, ਬਸ
ਠੀਕ ਹੈ, ਠੀਕ ਹੈ। ਹਾਂਜੀ
ਅੱਛਾ, ਸੀਨਾ
ਤੁਸੀਂ
ਹਾਂਜੀ, ਸੀਣਾ
ਲਾ ਕੇ, ਇਹ ਵਧੀਆ
ਬਿਲਕੁਲ ਰੈਡੀ ਹੈ ਜੀ।
ਲਾ ਕੇ ਜਮਾ ਰੈਡੀ ਕਰਕੇ ਦਿੰਦੇ
ਗੱਲ ਹੈ।
ਉਸੇ ਵੇਲੇ ਤੁਸੀਂ ਚੱਕੋ ਦਸਤਾਰ ਬਣ ਕੇ ਤੁਹਾਡੇ ਉਸੇ ਵੇਲੇ ਰੈਡੀ ਇੱਥੇ ਬਣ ਸਕਦੇ।
ਆ। ਚਲੋ ਵਧੀਆ ਜੀ, ਲਓ ਥੋੜਾ।
ਔਰ ਸਾਡੇ ਕੋਲ ਇੱਥੇ ਸਾਡੇ ਕੋਲ ਆਉਂਦੇ ਆ, ਅਸੀਂ ਦਸਤਾਰਾਂ ਸ਼ੌਪ ਤੇ ਬੰਨ੍ਹਦੇ ਵੀ ਆ, ਅਸੀਂ ਘਰਾਂ ਜਾ ਕੇ ਲੋਕਾਂ ਦੇ ਬੰਨ੍ਹਦੇ ਹਾਂ।
ਅੱਛਾ ਜੀ, ਘਰਾਂ ਜਾ ਘਰੇ,
ਤਾਂ ਹੀ ਰਿਪਨ ਕਹਿੰਦੇ ਵੀ
ਹਾਂਜੀ
ਚਲੋ
ਸਾਰਾ ਕੁਝ ਮਿਲਦਾ
ਹਾਂਜੀ
ਦਿਖਾ ਦੇ, ਤਾਂ ਹੀ ਮੈਂ ਕਹਿੰਦਾ ਸੀ ਜੀ ਨਿਰਾ ਪੰਜਾਬ ਬਣਾਇਆ ਹੋਇਆ ਹੈਗਾ।
ਔਰ ਮੈਂ ਭਾਈ ਸਾਹਿਬ ਨਾਲ ਗੱਲ ਕਰਦਾ ਸੀ ਹੁਣੇ, ਉਹ ਕਹਿੰਦੇ ਅਸੀਂ ਵੀ ਦੇਖਦੇ ਹਾਂ ਸਰ ਤੁਹਾਨੂੰ।
ਤੇ ਅੱਛਾ ਅੱਛਾ, ਤੁਸੀਂ ਵੀ ਦੇਖਦੇ ਆ ਜੀ?
ਅਸੀਂ ਬਹੁਤ ਵੇਹਨੇ ਅੱਗੇ ਸੱਦੇ ਜਦੋਂ ਤੁਸੀਂ ਜਾੜ ਚ ਗਏ ਸੀ।
ਆ ਪੰਜਾਬ ਹੀ ਆ ਇੱਥੇ, ਹੁਣ ਕੌਣ ਨਹੀਂ ਦੇਖਦਾ, ਪੰਜਾਬੀ ਸਾਰੀ ਦੇਖਦਾ।
ਹਾਂਜੀ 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 ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਭਾਜੀ ਕੀ ਹਾਲ ਚਾਲ? ਠੀਕ ਠਾਕ ਜੀ? ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਅਸੀਂ ਤਾਂ ਤੁਹਾਡੇ ਫੈਨ ਆ ਜੀ ਸਾਰੇ ਜਾਣੇ ਨਾ।
ਨਾ ਨਾ, ਫੈਨ ਦਾ ਕੋਈ ਕੰਮ।
ਅਸੀਂ ਤਾਂ ਜਦੋਂ ਕੰਮ ਤੋਂ ਆਣ ਕੇ ਤੇ ਜਿੰਨੇ ਅਸੀਂ ਫਰੈਂਡ ਆ, ਅਸੀਂ ਜਿਹਦਾ ਟਰੱਕਰ ਆ, ਤੇ ਸਾਰਿਆਂ ਨੂੰ ਤੁਹਾਡਾ ਦੱਸਿਆ, ਸਾਰੇ ਵੇਂਦੇ ਆ ਅਸੀਂ ਤਾਂ ਸਾਰੇ।
ਹਾਂਜੀ ਹਾਂਜੀ ਜੀ, ਹਾਂਜੀ, ਟਰੱਕਾਂ ਦਾ ਟਾਈਮ ਪਾਸ ਵਧੀਆ ਹੁੰਦਾ ਹੈ।
ਜਦ ਤੁਸੀਂ ਜਾੜ ਚ ਗਏ ਸੀ, ਉਦੋਂ ਮੁੰਡਾ ਰਿਸ਼ਤੇਦਾਰ ਮਿਲਿਆ ਸੀ ਤੇ ਕਹਿੰਦਾ, ਮੈਨੂੰ ਦੱਸਿਆ, ਕਹਿੰਦਾ ਜੀ ਭਾਜੀ ਆਏ।
ਹਾਂਜੀ,
ਮੈਂ ਕਿਹਾ ਮਿਲ ਕੇ ਆ ਉਹਨਾਂ ਨੂੰ।
ਚਲੋ ਸ਼ੁਕਰੀਆ ਬਾਈ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਜੀ, ਤੁਹਾਡੇ ਨਾਲ ਸਾਰਾ ਕੁਝ ਅਸੀਂ ਘੁੰਮ ਲੈਂਦੇ ਆ।
ਹਾਂਜੀ, thank you, thank you very much ਜੀ।
ਹਾਂਜੀ।
ਹੁਣ ਨਾ ਅਸੀਂ ਇੱਥੋਂ ਤੁਰੇ ਤੁਰੇ ਇੱਕ ਗੁਰਦੁਆਰਾ ਸਾਹਿਬ ਜਾਣਾ ਹੈਗਾ, ਜਿਹੜਾ ਇੱਕ ਸੌ ਵੀਹ ਸਟਰੀਟ ਹੈ, ਇਹਦੇ ਬਿਲਕੁਲ ਨੇੜੇ ਹੈ। ਰੈਂਡਮਲੀ ਮਤਲਬ ਜੋ ਵੀ ਸਾਨੂੰ ਨੇੜੇ ਲੱਗਦਾ ਹੈ ਨਾ, ਤੇ ਕਿਉਂਕਿ ਜਿੱਦਣ ਦੇ ਅਸੀਂ ਸਰੀ ਆਏ ਹਾਂ, ਅਸੀਂ ਇੱਕ ਵੀ ਗੁਰਦੁਆਰਾ ਸਾਹਿਬ ਅਜੇ ਤੱਕ ਵਿਜ਼ਿਟ ਨਹੀਂ ਕੀਤਾ। ਵੈਸੇ ਜਿਹੜਾ ਸਾਡਾ ਮਨ ਸੀਗਾ ਐਬਸਫੋਰਡ ਦੇ ਵਿੱਚ ਪੈਂਦਾ ਹੈਗਾ, ਕਨੇਡਾ ਦਾ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਉੱਨੀ ਸੌ ਸੱਤ ਦੇ ਵਿੱਚ ਉਹ ਬਣਾਇਆ ਸੀਗਾ, ਤੇ ਉਹਦਾ ਸਾਨੂੰ ਅਸੀਂ ਉਹਦਾ ਵੀ ਸਪੈਸ਼ਲ ਅਸੀਂ ਵਲੌਗ ਬਣਾਵਾਂਗੇ। ਤੇ ਪਰ ਇਹ ਹੁਣ ਨੇੜੇ ਆ ਤੇ ਇੱਥੇ ਤੁਹਾਨੂੰ ਨਾਲੇ ਜਾਂਦੇ ਆ, ਨਾਲੇ ਖੁਦ ਦਿਖਾ ਕੇ ਆਉਂਦੇ ਆ। ਤੇ ਕਈ ਵਾਰ ਬਹੁਤ ਸਾਰੇ ਮੈਸੇਜ ਵੀ ਕਰਦੇ ਹੁੰਦੇ ਆ ਵੀ ਤੁਸੀਂ ਭਗਤ ਰਵਿਦਾਸ ਜੀ ਦੇ ਗੁਰੂ ਘਰ ਨਹੀਂ ਜਾਂਦੇ, ਜਾਂ ਫਿਰ ਤੁਸੀਂ ਜੀ ਨਾਨਕਸਰੀਆਂ ਦੇ ਨਹੀਂ ਜਾਂਦੇ, ਜਾਂ ਫਿਰ ਸਾਨੂੰ ਰਾਮਗੜੀਆਂ ਦਾ ਗੁਰੂ ਘਰ ਦਿਖਾਓ। ਤੇ ਸਾਡੇ ਮਨ 'ਚ ਇਹੋ ਜਿਹਾ ਕੋਈ ਭੇਦਭਾਵ ਫਰਕ ਨਹੀਂ ਹੈਗਾ, ਪਰ ਮੈਨੂੰ ਇਹ ਲੱਗਦਾ ਵੀ ਇਹ ਰੱਖਣਾ ਵੀ ਨਹੀਂ ਚਾਹੀਦਾ। ਵੈਸੇ ਗੁਰੂ ਸਾਹਿਬ ਨੇ ਤਾਂ ਜਾਤਾਂ ਪਾਤਾਂ 'ਚੋਂ ਕੱਢਿਆ ਸੀਗਾ ਆਪਾਂ ਨੂੰ ਵੀ ਇਹ ਕੰਮ ਆਪਾਂ ਨਾ ਕਰੀਏ, ਤੇ ਫੇਰ ਆਪਾਂ ਉਹੀ ਚੌਧਰਾਂ ਦੇ ਭੁੱਖਿਆਂ ਨੇ ਉਹੀ ਕੰਮ ਫੇਰ ਚਲਾ ਲਿਆ, ਮਤਲਬ ਵੀ ਆਹ ਤੇਰਾ ਗੁਰੂ ਘਰ ਆ, ਮੇਰਾ ਗੁਰੂ ਘਰ। ਤੇ ਵੈਸੇ ਸਾਨੂੰ ਮਜਬੂਰ ਵੀ ਨਾ ਕਰਿਆ ਕਰੋ ਯਾਰ, ਇਹ ਗੱਲ ਹੀ ਨਾ ਹੀ ਸਾਡੇ ਮਨ 'ਚ ਕੋਈ ਫਰਕ ਐਵੇਂ ਦਾ ਹਨਾ, ਵੀ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਇੱਕ ਹੈ, ਗੁਰਦੁਆਰਾ ਸਾਹਿਬ ਇੱਕ ਹੈ, ਗੁਰੂ ਮਹਾਰਾਜ ਇੱਕ ਹੈ, ਇੱਕੋ ਹੀ ਪਰਮਾਤਮਾ, ਠੀਕ ਹੈ। ਤੇ ਇਹ ਜਾਤਾਂ ਪਾਤਾਂ ਵਾਲੇ ਬੰਦਿਆਂ ਦੇ ਕੰਮ ਹੁੰਦੇ ਨੇ ਵੀ ਆ ਮੇਰਾ ਦਿਖਾ, ਤੇਰਾ ਦਿਖਾ। ਸੋ ਉੱਥੇ ਚੱਲਦੇ ਆ ਤੇ ਉਹ ਦਿਖਾਉਂਦੇ ਆ। ਪੰਜਾਬੀ ਨਾ ਇੱਥੇ ਕਾਫੀ ਸਾਰੀ ਗਿਣਤੀ 'ਚ ਹੋਣ ਕਰਕੇ ਇੱਥੇ ਜਿਹੜੇ ਸਕੂਲ ਵੀ ਬਣੇ ਹੋਏ ਆ, ਜਿਵੇਂ ਆ ਦੇਖੋ ਸਿੱਖ ਅਕੈਡਮੀ ਦੀਆਂ ਵੈਨਸ, ਇਹ ਆਪਣੇ ਨਿਆਣੇ ਮਤਲਬ ਮੈਨੂੰ ਲੱਗਦਾ ਚੱਕਦੀਆਂ ਹੋਣਗੀਆਂ। ਉਵੇਂ ਖਾਲਸਾ ਸਕੂਲ ਵੀ ਮੈਂ ਸੁਣਿਆ ਕਹਿੰਦੇ ਕਾਫੀ ਸਾਰੇ ਬਣੇ ਹੋਏ ਆ ਇੱਥੇ, ਤੇ ਜਿਹੜੇ ਮਤਲਬ ਸਪੈਸ਼ਲ ਪੰਜਾਬੀ ਜਿੱਥੇ ਸਿਖਾਈ ਜਾਂਦੀ ਹੈ। ਇਸੇ ਕਰਕੇ ਕੈਨੇਡਾ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਮੋਸਟਲੀ ਨਿਆਣੇ ਪੰਜਾਬੀ ਬੋਲਦੇ ਆ, ਪੜ੍ਹਦੇ ਆ, ਲਿਖਦੇ ਆ, ਪੀੜ੍ਹੀਆਂ ਤੱਕ ਮੈਨੂੰ ਲੱਗਦਾ ਅੱਗੇ ਸ਼ਾਇਦ ਕੋਈ ਨਾ ਪ੍ਰੋਬਲਮ ਰਹੇ ਹਨਾ। ਤੇ ਇਹ ਸਾਰੀਆਂ ਸਕੂਲ ਬੱਸਸ ਹੈ, ਇਸ ਤਰ੍ਹਾਂ ਦੀਆਂ ਇੰਨੀਆਂ ਸਕੂਲ ਬੱਸ ਜਾਂ ਕੁਝ ਹੋਰ, ਇਹ ਸਾਰਾ ਕੈਨੇਡਾ ਕੀ ਦੇਖਣ ਨੂੰ ਮਿਲ ਸਕਦਾ ਹੈਗਾ। ਤੇ ਹੋਰ ਤਾਂ ਨਹੀਂ ਮੈਨੂੰ ਲੱਗਦਾ ਅਜੇ ਤੱਕ ਅਸੀਂ ਕਿਸੇ ਕੰਟਰੀ 'ਚ ਐ ਨਹੀਂ ਦੇਖਿਆ ਸੀ ਵੀ ਕਿਸੇ ਪੰਜਾਬੀ ਸਕੂਲਾਂ ਕੋਲ ਆਪਣੀਆਂ ਇੰਨੀਆਂ ਮਤਲਬ ਬੱਸਸ ਹੋਣ ਹਨਾ, ਇਸ ਤਰ੍ਹਾਂ ਦਾ ਹੋਵੇ। ਸੋ ਇਹ ਅਸੀਂ ਪਹੁੰਚ ਗਏ ਜੀ ਹੁਣ ਗੁਰਦੁਆਰਾ ਸਾਹਿਬ ਸਰੀ ਦੇ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੇ ਸਰੀ ਦੇ ਵਿੱਚ। ਤੇ ਵੈਸੇ ਇਸ ਤੋਂ ਬਿਨਾਂ ਹੋਰ ਵੀ ਗੁਰੂ ਘਰ ਨੇ ਸਰੀ ਦੇ ਵਿੱਚ, ਛੇ ਸੱਤ ਗੁਰੂ ਘਰ ਦੱਸਦੇ ਆ, ਤੇ ਪਰ ਇਹ ਗੁਰੂ ਮਤਲਬ ਮੇਨ ਵੱਡੇ ਗੁਰਦ ਗੁਰਦੁਆਰਾ ਸਾਹਿਬ ਚੋਂ ਇੱਕ ਹੈ ਜਿਹਨੇ ਸਰੀ ਦੇ ਵਿੱਚ। ਅੰਦਰਲੇ ਪਾਸੇ ਚੱਲਦੇ ਆ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਜੀ।
ਗੁਰਦੁਆਰਾ ਸਾਹਿਬ ਦੇ ਅੰਦਰ ਨਾ ਇਕੱਠ ਕਾਫੀ ਜ਼ਿਆਦਾ ਸੀਗਾ ਤੇ ਉਹਦਾ ਕਾਰਨ ਸਿਰਫ ਇੱਕੋ ਹੀ ਹੈ, ਕਿਉਂਕਿ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਆ। ਹਰ ਟਾਈਮ ਬਜ਼ੁਰਗ ਜਾਂ ਕੋਈ ਨਾ ਕੋਈ ਤਾਂ ਹਨਾ ਗੁਰਦੁਆਰਾ ਸਾਹਿਬ ਇੱਥੇ ਆ ਹੀ ਰਹਿੰਦਾ। ਵੈਸੇ ਜ਼ਿਆਦਾਤਰ ਬਾਹਰਲੇ ਦੇਸ਼ਾਂ 'ਚ ਜਿਹੜਾ ਗੁਰੂ ਘਰ, ਉੱਥੇ ਵੀਕਐਂਡ ਨੂੰ ਹੀ ਲੋਕ ਆਉਂਦੇ ਆ। ਅੱਜ ਤਾਂ ਕੋਈ ਵੀਕਐਂਡ ਵੀ ਨਹੀਂ ਸੀਗਾ ਵੀ ਜਿਹਦੇ ਕਰਕੇ ਵੀ ਜਿਹੜਾ ਇੰਨਾ ਇਕੱਠ ਹੋਇਆ ਹੋਵੇ ਹਨਾ। ਤੇ ਜਿਵੇਂ ਆਪਣੇ ਪੰਜਾਬ 'ਚ ਆਪਾਂ ਗੁਰੂ ਘਰ ਜਾਂਦੇ ਆ, ਸੇਮ ਉਹੀ ਬਿਲਕੁਲ ਲੱਗਿਆ। ਤੇ ਬਾਕੀ ਸਟੂਡੈਂਟਸ ਮੈਂ ਲੰਗਰ ਹਾਲ 'ਚ ਦੇਖ ਕੇ ਆਇਆ ਸੀ, ਕਾਫੀ ਸਾਰੇ ਜਿੰਨੇ ਸਟੂਡੈਂਟ ਸੀਗੇ ਉਹ ਪ੍ਰਸ਼ਾਦਾ ਪਾਣੀ ਛਕ ਰਹੇ ਸੀਗੇ। ਤੇ ਇਹ ਗੱਲ ਇੱਥੇ ਦੀ ਵਧੀਆ ਯਾਰ, ਕੋਈ ਰੋਕ ਟੋਕ ਨਹੀਂ ਹੈਗੀ। ਮਤਲਬ ਸਾਰੇ ਗੁਰੂ ਘਰਾਂ ਵੱਲੋਂ ਕਹਿੰਦੇ ਆ, ਮਤਲਬ ਹੁਣ ਤੱਕ ਸੁਣਿਆ ਤੇ ਵੀ ਮੋਸਟ ਮਤਲਬ welcome ਕਰਦੇ ਵੀ ਜਦੋਂ ਮਰਜ਼ੀ ਤੁਸੀਂ ਆਓ, ਪ੍ਰਸ਼ਾਦਾ ਪਾਣੀ ਛਕੋ, ਦੋ ਟਾਈਮ ਤਿੰਨ ਟਾਈਮ। ਪਹਿਲਾਂ ਇੱਕ ਵਾਰੀ ਚੱਲਿਆ ਸੀ ਵੀ ਗੁਰੂ ਘਰ ਜਿਹੜਾ ਲੰਗਰ ਪਾਣੀ ਤੋਂ ਮਨਾ ਕਰਦੇ ਆ ਨਵੇਂ ਸਟੂਡੈਂਟਸ ਨੂੰ ਜਾਂ ਉਹ ਥੋੜਾ ਰੋਕਦੇ ਆ ਹਨਾ। ਤੇ ਪਰ ਇਹ ਆਉਣ ਵਾਲੇ ਜਿਹੜਾ ਵਲੌਗ ਆਪਣਾ, ਜਿਵੇਂ ਤੁਹਾਨੂੰ ਦੱਸਿਆ, ਸਪੈਸ਼ਲੀ ਸਟੂਡੈਂਟਸ ਦੀ ਲਾਈਫ ਤੇ ਹੋਊਗਾ ਜਿਹੜਾ ਅਗਲਾ ਵਲੌਗ ਹੈ, ਉਹਦੇ 'ਚ ਕਵਰ ਅਪ ਕਰਾਂਗੇ ਕਿ ਨਾਲ ਨਾਲ ਸਟੂਡੈਂਟਸ ਦੀ ਹੈਲਪ ਲਈ ਜਿਹੜੀ ਕਮਿਊਨਿਟੀ ਸੈਂਟਰ ਬਣਿਆ ਜਾਂ ਪੰਜਾਬੀ ਪੁਰਾਣੇ ਆ ਉਹ ਕੀ ਕੀ ਮਦਦ ਕਰਦੇ ਆ ਹਨਾ, ਤੇ ਜਾਂ ਕਿਵੇਂ ਦੀ ਉਹਨਾਂ ਦੀ ਲਾਈਫ ਹੈ। ਸੋ ਅੱਜ ਦਾ ਵਲੌਗ ਆਪਣਾ ਇੱਥੇ ਕਰਦੇ ਹਾਂ ਸਮਾਪਤ ਤੇ ਆਪਾਂ ਮਿਲਾਂਗੇ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਫੇਰ ਕੈਨੇਡਾ ਦੇ ਸ਼ਹਿਰ Surrey ਤੋਂ। ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ। ਸੋ ਇੱਕ ਦਿਨ ਹੁੰਦਾ ਜੀ ਭੈਣਾਂ ਨੂੰ ਰੁਪਈਏ ਝਾੜਨ ਨੂੰ, ਅੱਜ ਦਾ ਉਹ ਦਿਨ ਹੈਗਾ ਹੈ ਤੇ ਰੱਖੜੀ ਦਾ ਪਵਿੱਤਰ ਤਿਉਹਾਰ ਹੈ ਭੈਣ ਭਰਾਵਾਂ ਦਾ। ਤੇ ਸੋ ਰੱਖੜੀ ਬਣਾ ਲਈਏ। ਦੇਖੋ ਕੈਨੇਡਾ 'ਚ ਲੱਡੂ, ਜਲੇਬੀਆਂ ਇਹ ਚੀਜ਼ਾਂ ਮਿਲਣੀਆਂ ਕਿੰਨੀਆਂ ਮੁਸ਼ਕਲ ਨੇ, ਬੜੀ ਹਾਂਜੀ ਮੁਸ਼ਕਲ ਨਾਲ ਚੀਜ਼ਾਂ ਲਿਆ ਲਿਆ ਧਰੀਆਂ।
ਤੇ ਰੱਖੜੀ ਵੀ ਬਹੁਤ ਸੋਹਣੀ ਹੈ ਰਿਪਨ ਦੀ, ਆ ਦੇਖੋ ਤੁਸੀਂ।
ਅਸੀਂ ਤਾਂ ਸੰਧਾਰੇ ਦਿੰਦੇ ਫਿਰਦੇ ਆ ਯਾਰ ਹੁਣ, ਕਦੇ ਕੈਨੇਡਾ 'ਚ ਕਦੇ ਇੰਗਲੈਂਡ 'ਚ।
ਨੋਟ ਵੀ ਕੱਢ ਲਓ ਹੁਣ ਨਾਲ ਨਾਲ।
ਨੋਟ ਭੈਣ ਨੇ ਪਾਇਆ ਸੂਟ ਪਰਪਲ, ਕਹਿੰਦੇ ਮੈਨੂੰ ਗਾਂਧੀ ਵਾਲਾ ਸੌ ਦਾ ਪਸੰਦ ਹੈ, ਉਹਦੇ ਨਾਲ ਮੈਚਿੰਗ ਕਰਕੇ ਦੇਣੇ। ਯਾਰ ਤਾੜੀਆਂ ਤਾੜੀਆਂ ਤੂੜੀਆਂ ਮਾਰੋ।
ਭੁੱਖਾ ਬਹੁਤ ਹੈ। ਕੋਈ ਤਾੜੀਆਂ ਨਹੀਂ ਮਾਰਦੇ ਅਸੀਂ।
ਮੈਂ ਬਰਥਡੇ ਤੇ ਜੇ ਮਾਰ ਦਿੰਦੇ ਨੇ ਹਨਾ।
ਹਾਂਜੀ,
ਸਾਰਾ ਖਾਣਾ ਪੈਣਾ ਅੱਧਾ ਕਾ।
ਸਾਰਾ ਹੀ ਖਾਣਾ ਪੈਣਾ।
Yo thank you, thank you very much.
ਤੁਸੀਂ ਵੀ ਖਵਾਓ ਨਾ,
ਮੈਂ ਤਾਂ ਮੈਂ ਵੀ ਖਾਣਾ ਜਲੇਬੀ ਖਾਣੀ ਕਿ ਲੱਡੂ ਖਾਣਾ?
ਆਬਵੀਅਸਲੀ ਮੂੰਹ ਮਿੱਠਾ ਕਰਾਉਣਾ ਚਾਹੀਦਾ।
ਕੁਛ ਵੀ ਖਵਾ ਦੇ, ਮੈਂ ਤਾਂ ਡਾਈਟ ਤੇ ਹਾਂ।
ਲੈ ਜਲੇਬੀ ਖਾਣਾ ਥੋੜੀ।
ਉਹਨਾਂ ਨੇ ਵਿਆਹ ਦੇਖਣਾ ਮੁੜ ਕੇ।
ਓ ਵਾਓ,
ਅੱਛਾ,
ਲਓ ਤੇ ਹੁਣ ਚੱਲੇ ਆ ਜੀ ਆਪਾਂ ਫਿਰ।
ਚੁੱਪ ਕਰਕੇ ਪੈਸੇ ਕੱਢੋ।
ਸ਼ਗਨ।
ਲੈ ਸ਼ਗਨ, ਸ਼ਗਨਾਂ ਦਾ ਮੁੱਲ ਹੈ।
ਹੂੰ ਹੂੰ
ਐ ਡਾਲਰ ਕਢਾਈ ਲਿਆਂਦੇ, ਊਂ ਤਾਂ ਕਢਾਈ ਨਹੀਂ ਸੀ, ਇਹਨਾਂ ਕਰਕੇ ਕਢਾਏ ਆ।
ਮੈਨੂੰ ਦੇਣ ਲਈ ਕਢਾਇਆ ਬਸ।
ਹੁਣ ਗੱਲਾਂ 'ਚ ਨਹੀਂ ਸਾਰਨਾ, ਓਕੇ
ਬੱਲੇ। ਓਕੇ ਜੀ, ਓਕੇ।
ਮਮਾ, ਹੁਣ ਤੋਂ ਦਵਾ ਦੇ ਕਰੋ ਪੈਸੇ ਆਦੇ।
ਓਕੇ। ਮੰਮਾ ਕੋਲੇ ਪੁੱਤ ਉਦਾਂ ਹੀ ਬਾਹਲੇ ਪੈਸੇ ਆ।
ਆ ਪੁੱਤ ਮੈਂ ਤੈਨੂੰ ਹੀ ਦੇ ਦੇਣਾ, ਮੰਮਾ ਨੂੰ ਤਾਂ ਦੇਣੇ ਨਹੀਂ।
ਤੈਨੂੰ ਹੀ ਦੇ ਦੇਣਾ ਹੈ।
ਉਹ ਤਿਆਰ ਹੈ।
That was a good one.
ਲਓ ਜੀ।
ਚਲ, ਇੱਕੋ ਤੇਰਾ ਲੱਖ ਵਰਗਾ।
ਨਾ ਨਾ, ਵੱਧ ਲੈ ਲਓ, ਵੱਧ ਲੈ ਲਓ, ਵੱਧ ਲੈ ਲਓ।
ਨਹੀਂ ਨਹੀਂ ਨਹੀਂ, ਸਾ- ਇਹ ਤਾਂ ਮਸਾਂ ਹੀ ਮੁਰਗੀ ਫਸਦੀ ਹੈ।
ਨਾ, ਮੈਂ ਜਿਆਦੇ ਜਿਆਦੇ ਲਿਆਂਦੇ ਤੁਹਾਡੇ ਲਈ।
ਕੋਈ ਨਹੀਂ ਲੈ।
ਨਹੀਂ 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 ਨਹੀਂ।
ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ। ਝੋਲੇ ਸੰਧਾਰੇ ਵਾਲੇ ਚ ਖੈਰਾਂ ਹੀ ਪਾਉਂਗੀ, ਵੇ ਮੇਰੀ ਅੰਮੜੀ ਦਿਆ ਜਾਇਆ।